ਲਓ ਜੀ, ਇੱਕੋ ਹੀ ਨਾਰਾ ਕਹਿੰਦੇ ਦੋ ਹਜ਼ਾਰ ਸਤਾਈ ਤੱਕ ਕੋਈ ਨਾ ਰਹੇ ਕੁਵਾਰਾ। ਪਾਰਟੀਆਂ 'ਚ ਵਿਆਹਾਂ ਦਾ ਬੜਾ ਜ਼ੋਰ ਚੱਲ ਜੀ। ਪਾਰਟੀ 'ਚ ਮਿਹਨਤ ਕਰਦਾ ਨਾ ਬੰਦਾ, ਉਹਨੂੰ ਅਹੁਦੇ ਮਿਲਦੇ ਬਹੁਤ ਵੇਖਿਆ ਕਿਤੇ ਪ੍ਰਧਾਨਗੀ, ਚੇਅਰਮੈਨੀ, ਤੇ ਆਹ ਬੰਦਾ ਜਿਹਨੇ ਆਪਦੀ ਪਾਰਟੀ 'ਚ ਕੰਮ ਕੀਤਾ ਤੇ ਬੰਦੇ ਨੂੰ ਵਹੁਟੀ ਨਾਲ ਸਨਮਾਨਿਤ ਕੀਤਾ ਜਾਣਾ ਅਗਲੇ ਮਹੀਨੇ। ਵੇਖੋ ਕਿਆ ਬਾਤ ਆ, ਕਿੰਨੀ ਖੁਸ਼ੀ ਆ ਇਸ ਬੰਦੇ ਨੂੰ। ਆਹ ਬੰਦੇ ਨੂੰ ਤੁਸੀਂ ਦੇਖ ਸਕਦੇ ਹੋ, ਇਸ ਬੰਦੇ ਨੂੰ, ਆਹ ਛੜੇ ਨੂੰ ਸਨਮਾਨਿਤ ਕਰਨਾ ਇਸ ਪਾਰਟੀ ਨੇ ਅਗਲੀ ਵਾਰ ਵਹੁਟੀ ਦੇ ਨਾਲ।
ਕੰਮ ਦਾ ਤਾਂ ਮੇਰੇ ਹਿਸਾਬ ਨਾਲ ਦੋ ਹਜ਼ਾਰ ਸਤਾਈ ਸ਼ੁਰੂ ਕਰਾਂਗੇ, ਵਿਆਹ ਵੂ ਕਰਾ ਲਗੇ ਜੀ ਸਾਰੇ।
ਜੀ।
ਹਾਲੇ ਸਾਡੇ ਐਮ ਐਲ ਏ ਬਹੁਤ ਰਹਿੰਦੇ ਆ ਜੀ, ਹਾਲੇ ਬੰਦੇ ਬਹੁਤ ਪਏ ਵਿਆਹ ਵਾਲੇ।
ਜੀ
ਜਿੰਨਾ ਚਿਰ ਵਿਆਹ ਸੈਟਿੰਗ ਕਰਕੇ ਬਾਲਟੀਆਂ ਸ਼ਾਲਟੀਆਂ, ਇਹ ਤੋਂ ਬਾਅਦ ਫਰੀ ਆ, ਕੰਮਾਂ ਤੇ ਆ ਇਹ ਤੋਂ ਬਾਅਦ।
ਹਾਂ ਜੀ ਜੀ ਕੰਮਾਂ ਤੇ ਜਾਣੀ ਆ ਜਿਹੜੀ ਬਰਾਤ ਛੜਿਆਂ ਦੀ ਲਿਆਂਦੀ, ਇਹ ਵਿਆਹੁਣੀ ਆ।
ਇਹ ਛੜਿਆਂ ਦੀ ਇਹ ਹੌਲੀ ਹੌਲੀ ਬਸ ਐਂ ਹੋ ਜਾਣਾ ਇਹਨਾਂ ਦਾ। ਅੱਜ ਮੈਂ ਐਮ ਐਲ ਏ ਬਣਾ, ਮੇਰਾ ਹੋ ਗਿਆ ਜੀ, ਕੱਲ੍ਹ ਨੂੰ ਇਹਨੂੰ ਕੋਈ ਨਾ ਕਿਤੇ ਕਿਤੇ ਲਾ ਦਾਂਗੇ, ਇਹਦਾ ਹੋ ਜਾਊਗਾ ਜੀ।
ਜੀ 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 ਵਾਇਦਾ ਹੋ ਜੂ। ਵੀ ਖੁਸ਼ ਨਸੀਬ ਆ ਇਹ ਪਾਰਟੀ ਦੇ ਵਿੱਚ ਰਹਿਣ ਵਾਲੇ ਲੋਕ, ਵਰਕਰਾਂ ਦੇ ਵੀ ਹੋਈ ਜਾਂਦੇ ਆ, ਅਹੁਦਿਆਂ ਦੇ ਬਿਰਾਜਮਾਨ ਉਹਨਾਂ ਦੇ ਵੀ ਹੋਈ।
ਅਸੀਂ ਤਾਂ
ਇਹਦੇ ਲੱਗਦਾ ਜ਼ਿਆਦਾ ਖੁਰਕ ਹੁੰਦੀ ਆ ਛੜੇ ਦੇ। ਇਹਦੇ ਨਾਲ ਮੈਂ ਥੋੜੀ ਜਿਹੀ ਗੱਲ ਹੋਰ ਕਰੂੰਗਾ। ਹਾਂਜੀ
ਇਹ ਮੈਂ ਤਾਂ ਜੀ ਪਾਰਟੀ ਤਾਂ ਜੁਆਇਨ ਕਰੀ ਸੀ, ਇਹ ਵਿਆਹ ਵੂ ਹੁੰਦੇ ਇਹਦੇ ਚ,
ਜੀ, ਤੇਰੀ ਤਾਂ ਪੱਗ ਹੀ ਦੱਸਦੀ ਆ ਵੀ ਤੂੰ ਪਾਰਟੀ ਤਾਂ ਹੀ ਜੁਆਇਨ ਕੀਤੀ ਆ।
ਤੇ ਮੈਂ ਕਿਹਾ ਵਿਆਹ ਵੂ ਹੁੰਦੇ ਆ ਤੇ ਕੀ ਪਤਾ ਆਪਣੀ ਵੀ ਗੱਲ ਬਣੀ ਜਾਵੇ।
ਜੀ,
ਇੱਕ ਐਮ ਐਲ ਏ ਆਪਣਾ ਖਾਸ ਸੀਗਾ ਤੇ ਅੱਜ ਤਾਂ ਫਿਰ ਫੁੱਲ ਚਾ ਚੜਿਆ ਪਿਆ, ਭੈਣਾਂ ਪੰਜ ਨਿਕਲ ਆਈਆਂ, ਐ ਸਿਰਾ ਹੀ ਹੋ ਗਿਆ।
ਖਾਸ ਸੀਗਾ। ਲੈ ਪਿਆ। ਹੁਣ ਕਹਿੰਦੇ ਵਿਆਹ ਕਿਹਦੇ ਹੁੰਦੇ ਆ, ਇਹ ਹੁਣ ਤੁਹਾਨੂੰ ਭਲੀ ਭਾਂਤ ਪਤਾ, ਤੇ ਤੁਹਾਨੂੰ ਅੱਜ ਗੱਲਬਾਤ ਕਰਾਉਣੇ ਆ। ਜਿਹੜਾ ਲਾੜਾ ਲਾੜੀ ਖੜੇ ਆ, ਬਰਾਤੀ ਖੜੇ ਆ, ਸਾਰਿਆਂ ਨਾਲ ਤੁਹਾਡੀ ਮੁਲਾਕਾਤ ਅੱਜ ਕਰਾਵਾਂਗੇ। ਪਹਿਲਾਂ ਆਪਾਂ ਲਾੜਾ ਸਾਹਿਬ ਨੂੰ ਮਿਲਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਅੱਛਾ, ਵਿਆਹ ਤੁਸੀਂ ਪਹਿਲਾਂ ਹੀ ਸੋਚ ਰੱਖਿਆ ਸੀ ਕਿ ਹੁਣ ਕਿਹੜੇ ਤਰੀਕੇ ਨਾਲ ਕਰਾਇਆ? ਪਹਿਲਾਂ ਜਾਣਦੇ ਸੀ ਇਹਨਾਂ ਨੂੰ?
ਜਾਣਦੇ ਤਾਂ ਨਹੀਂ ਸੀਗੇ ਜੀ।
ਜੀ
ਹਾਂਜੀ, ਅਤੇ ਵਿਆਹ ਤਾਂ ਆਪਾਂ ਕਰਾਉਣਾ ਹੀ ਸੀਗਾ ਜੀ ਹੁਣ।
ਜੀ
ਐਮ ਐਲ ਏ ਵੀ ਚੱਲ ਮਾਲਕ ਦੀ ਕਿਰਪਾ ਨਾਲ ਵਧੀਆ ਬਣ ਗਏ ਆਪਾਂ, ਐਮ ਐਲ ਏ ਬਣ ਗਏ, ਵਿਆਹ ਹੋ ਗਿਆ ਆਪਣਾ।
ਹੂੰ ਹੂੰ ਜੀ।
ਬਸ ਹੁਣ ਆਪਾਂ ਐਮ ਐਲ ਏ ਬਣ ਗਏ, ਇਹ ਤੋਂ ਬਾਅਦ ਆਪਾਂ ਕਿਹੜਾ ਪੀ ਐਮ ਬਣਨਾ ਜੀ।
ਪੀਐਮ ਕਹਿੰਦਾ ਵੀ ਐਮਐਲਏ ਬਣ ਗਿਆ ਮੈਂ, ਵਿਆਹ ਤਾਂ ਕਰਾਉਣਾ ਸੀ, ਮੈਂ ਕਿਹੜਾ ਪੀਐਮ ਬਣਨਾ। ਹੁਣ ਤੁਹਾਨੂੰ ਪਤਾ ਕਿੱਥੇ ਜਾ ਕੇ ਗੱਲ ਕੀਤੀ ਆ ਲਾੜਾ ਸਾਹਿਬ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡੀ ਵਿਆਹ ਹੋਇਆ, ਤੁਸੀਂ ਸਰਕਾਰੀ ਨੌਕਰੀ ਤੇ ਹੋ, ਖੁਸ਼ ਹੋ ਹੁਣ?
ਹਾਂਜੀ।
ਜੀ ਕੀ ਕਹੋਗੇ, ਕੌਣ ਕੌਣ ਆ ਫੈਮਿਲੀ 'ਚ?
ਜੀ।
ਫੈਮਿਲੀ 'ਚ ਅਸੀਂ ਪੰਜ ਭੈਣਾਂ।
ਪੰਜ ਪੰਜ ਭੈਣਾਂ।
ਉਹ ਬਣ ਗਈ ਗੱਲ।
ਓਏ ਲੱਗਦਾ ਬਰਾਤੀਆਂ ਨੂੰ ਜ਼ਿਆਦਾ। ਕਿਵੇਂ ਤੁਹਾਨੂੰ ਕਿਵੇਂ ਖੁਸ਼ੀ ਹੋਈ ਜੀ?
ਸਾਡਾ ਅਸੀਂ ਵੀ ਛੜੇ ਆ ਜੀ।
ਛੜੇ ਆ ਬਰਾਤ ਚ ਪਹਿਲਾਂ ਛੜਾ ਪਹੁੰਚਿਆ ਇੱਥੇ।
ਹਾਂਜੀ,
ਤੁਸੀਂ ਕਿਹੜੇ ਮਕਸਦ ਦੇ ਨਾਲ ਆਏ ਹੋ?
ਸਾਡਾ ਤਾਂ ਮਕਸਦ ਇਹੀ ਹੈ ਵੀ ਵਿਆਹ ਹੋ ਜੇ ਸਾਡਾ।
ਅੱਛਾ, ਤਾਂ ਆਏ ਹੋ ਬਰਾਤ ਜੀ?
ਹਾਂਜੀ, ਮੈਡਮ ਜੀ ਨੇ ਕਹਿਤਾ ਵੀ ਪੰਜ ਭੈਣਾਂ, ਮੈਡਮ ਜੀ ਇੱਕ ਤਾਂ ਸਾਡੇ ਵਾਸਤੇ ਫਿਰ ਰੱਖ ਲਿਓ।
ਜੀ ਲਓ ਲਓ ਵੀ ਇੱਥੇ ਬਰਾਤ ਕਹਿੰਦੇ ਤੁਹਾਡੇ ਪਰਿਵਾਰ ਜੀ
ਅਸੀਂ ਤਾਂ ਆਪ ਛੜੇ ਆ ਜੀ।
ਛੜੇ ਆ
ਆਹ ਬਾਈ ਮਿੰਟ ਆਹ ਬਾਈ ਲਿਆਇਆ, ਕਹਿੰਦਾ ਐਮਐਲਏ ਸਾਹਿਬ ਦਾ ਵਿਆਹ ਹੈ, ਉਹਨਾਂ ਦੀ ਪਾਰਟੀ ਜਿਹੜਾ ਜਾਂਦਾ ਉਹਦਾ ਵਿਆਹ ਹੋ ਜਾਂਦਾ।
ਜੀ। ਹਾਂ, ਵਿਆਹ ਹੋ ਜਾਂਦਾ। ਲੈ ਵੀ ਲੈ, ਤੁਸੀਂ ਤੁਹਾਡਾ ਪਰਿਵਾਰ
ਪਾਰਟੀ ਅਸੀਂ
ਛੜੇ ਜੀ।
ਉਹ ਛੜੇ, ਇਹਦਾ ਬਰਾਤ ਹੀ ਸਾਰੀ, ਤੁਸੀਂ ਸਾਰੀ ਬਰਾਤ ਛੜਿਆਂ ਦੀ ਲੈ ਕੇ ਆਏ ਹੋ
ਅਸੀਂ ਸਾਰੇ ਸੀ ਛੜੇ ਜੀ। ਬਸ ਹੁਣ ਐਮ ਐਲ ਏ ਬਣ ਕੇ ਹੁਣ ਵੇਖੋ ਸਾਰੇ ਆਪਾਂ ਵਿਆਹ ਦੇਣਾ, ਸਾਰੇ ਸਾਰੇ ਵਿਆਹ ਦੇਣੇ।
ਜੀ? ਜੀ ਇਹ ਇਹ ਵੀ ਵਿਆਹ ਦੇਣੇ ਆ? ਓਹੋ ਲੈ ਵੀ ਇੱਥੇ ਤਾਂ ਕਮਾਲ ਹੋ ਗਈ। ਨਹੀਂ ਹੁਣ ਇਹ ਤੁਸੀਂ ਇੰਨੇ ਛੜੇ ਲਿਆਂਦੇ, ਪਰ ਕੋਈ ਤਾਂ ਅੱਛਾ ਕੋਈ ਤਾਂ ਪਰਿਵਾਰ ਵਾਲਾ ਲਿਆਉਂਦੇ ਤੁਸੀਂ
ਪਰਿਵਾਰ ਵਾਲੇ ਹੌਲੀ ਹੌਲੀ ਬਣੇ ਹੀ ਜਾਣਾ ਪਰਿਵਾਰ ਵਾਲੇ। ਅੱਜ ਅਸੀਂ ਬਣ ਗਏ, ਕੱਲ੍ਹ ਨੂੰ ਇਹਨਾਂ ਨੇ ਬਣ ਜਾਣਾ, ਸਾਰੇ ਬਣ।
ਜੀ। ਜੀ
ਤੁਸੀਂ ਦੱਸੋ ਤੁਸੀਂ ਕਰਾਉਣਾ ਵਾ?
ਨਹੀਂ ਮੈਂ ਨਹੀਂ ਮੈਂ ਨਹੀਂ ਕਰਾਉਣਾ ਜੀ।
ਤੁਸੀਂ ਵੀ ਵੇਖ ਲਓ ਪੱਤਰਕਾਰਾ, ਹੁਣ ਤੂੰ ਵੀ ਵੇਖ ਲੈ ਜੇ ਵਿਆਹ ਕਰਾਉਣਾ ਤਾਂ।
ਜੀ ਨਹੀਂ ਨਹੀਂ ਅਸੀਂ ਮੇਰਾ ਵਿਆਹ ਹੋਇਆ ਵਾ, ਇਹੋ ਜੀ ਗੱਲ ਨਹੀਂ, ਮੈਂ ਵਿਆਹ ਨਹੀਂ ਕਰਾਉਣਾ। ਵੇਖੋ ਆਫਰਾਂ ਦਿੱਤੀਆਂ ਜਾ ਰਹੀਆਂ। ਅੱਛਾ ਤੁਸੀਂ ਹੁਣ ਇਹੀ ਸੋਚ ਕੇ ਆਏ ਹੋ?
ਮੈਂ ਤਾਂ ਇਹੀ ਸੋਚ ਕੇ ਆਇਆ ਤੁਹਾਡੇ ਵਾਸਤੇ ਵੀ ਗੋਲਡਨ ਚਾਂਸ ਹੈ, ਸੰਗੋ ਨਾ, ਜੇ ਹੈਗੀ ਕੋਈ ਗੱਲਬਾਤ ਤਾਂ ਦੇਖ ਲਓ।
ਨਹੀਂ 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 ਕੋਈ ਨਹੀਂ, ਇਹ ਤਾਂ ਵੇਖੋ ਹੁਣ ਤੁਹਾਡੇ ਸਾਹਮਣੇ ਆ ਵੀ ਵਿਆਹਾਂ ਦੇ ਆਫਰ ਪਹਿਲੀ ਪਾਰਟੀ 'ਚ ਜਿਹੜੇ ਦਿੱਤੇ ਜਾ ਰਹੇ ਆ, ਨਹੀਂ ਤਾਂ ਇੱਥੇ ਆਟਾ ਦਾਲ ਹੋਰ ਸਕੀਮਾਂ ਜ਼ਰੂਰ ਦਿੱਤੀਆਂ ਜਾ ਰਹੀਆਂ ਸੀਗੀਆਂ ਜਿਹੜੀਆਂ ਇੱਥੇ। ਹਾਂਜੀ ਤੁਸੀਂ ਤੁਸੀਂ ਸੌਰੀ ਜੀ, ਤੁਸੀਂ ਤੁਸੀਂ ਵੀ ਵਿਆਹ ਕਰਾਉਣ ਲਈ ਆਏ ਹੋ ਜੀ?
ਨਹੀਂ ਜੀ ਨਹੀਂ, ਮੈਂ ਤਾਂ ਇਸ ਵਾਸਤੇ ਨਹੀਂ, ਮੈਨੂੰ ਤਾਂ ਸਕੂਲ ਵਾਸਤੇ ਇਹ ਲੈ ਕੇ ਆਏ ਆ ਵੀ ਸਕੂਲ ਦੇ ਵਿੱਚ ਬਹੁਤ ਆਪਣੇ ਮੀਂਹ ਪਿਆ ਵਾ, ਗੰਦ ਪਿਲ ਹੈਗਾ ਬਹੁਤ ਜ਼ਿਆਦਾ।
ਜੀ। ਅੱਛਾ, ਸਕੂਲ ਦੀ ਗੱਲ ਕਰਨ ਆਏ ਸੀ ਇਸੇ ਐਮਐਲਏ ਸਾਹਿਬ ਨਾਲ?
ਹਾਂਜੀ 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 ਮੈਨੂੰ ਤਾਂ ਮੈਂ ਤਾਂ ਵਿਆਹਿਆ ਵਰਿਆ ਬੰਦਾ ਜੀ, ਮੈਨੂੰ ਤਾਂ ਇਸ ਪਾਰਟੀ ਦਾ ਵੀ ਕੋਈ ਹੈ ਨਹੀਂ ਗਾ ਤਾਲੁਕਾਤ।
ਜੀ ਪਾਰਟੀ ਦਾ ਨਹੀਂ। ਇਹ ਇਹ ਗਿਆਨੀ ਜੀ ਤਾਂ ਕਹਿੰਦੇ ਵੀ ਅਸੀਂ ਵਿਆਹ ਇਹ ਲੈ ਕੇ ਆਏ ਆ ਜੀ।
ਹਾਂਜੀ, ਇਹ ਲੈ ਕੇ ਆਏ।
ਤੁਸੀਂ ਸਕੂਲ ਦੀ ਗੱਲ ਕਰਕੇ ਲਿਆਏ
ਮੇਰੇ ਤਾਂ ਜੀ ਕੋਈ ਜਵਾਕ ਹੀ ਨਹੀਂ, ਮੈਂ ਸਕੂਲ ਬਾਰੇ ਕੀ ਸੋਚਣਾ ਜੀ।
ਜੀ?
ਮੈਂ ਤਾਂ ਬਸ ਵਿਆਹ ਤੇ ਵਿਆਹ ਦੇ ਵਾਸਤੇ ਹੀ ਆਇਆ ਜੀ।
ਇਹ ਤਾਂ ਵਿਆਹ ਦੀ ਬਾਬਤ ਇੱਥੇ ਪਹੁੰਚਿਆ। ਹੁਣ ਫੈਸਲੇ ਤੁਸੀਂ ਕਰਨੇ ਆ। ਆਫਰ ਬਹੁਤ ਪਾਰਟੀਆਂ ਦੇ ਵੱਲੋਂ ਦਿੱਤੇ ਜਾਂਦੇ ਆ ਜਿੰਨੇ। ਛੜਾ ਤੂੰ ਕੁਵਾਰਾ, ਤੂੰ ਕੁਵਾਰਾ ਕੀ ਲੈਣ ਪਹੁੰਚਿਆ ਇੱਥੇ ਦੱਸ?
ਹਾਂਜੀ, ਮੈਂ ਕੁਆਰਾ ਹੀ ਹਾਂ ਜੀ। ਮੈਂ ਕਿਹਾ ਚੱਲ ਜੀ ਮੇਰਾ ਵੀ ਰਿਸ਼ਤਾ ਹੋ ਜੂ ਵਿੱਚ ਵਿਆਹ ਦੇ।
ਵਿੱਚ ਉਹਦਾ ਹੁੰਦਾ ਨਹੀਂ, ਉਦਾਂ ਇਹਦਾ ਵੀ ਨਹੀਂ ਹੁੰਦਾ ਬੰਦਾ ਯਾਰ।
ਨਹੀਂ ਨਹੀਂ ਜੀ।
ਕੁਵਾਰਾ ਵੀ ਇੱਥੇ ਪਹੁੰਚਿਆ ਆਪਣੇ ਆਪ ਨੂੰ ਵਿਚਾਰਾ ਕਹਿੰਦਾ ਮੈਂ ਤਾਂ ਕੁਵਾਰਾ ਤਾਂ ਪਹੁੰਚ ਗਿਆ। ਆਹ ਬੰਦੇ ਛੜੇ ਖੜੇ ਆ। ਇੱਧਰ ਇੱਕ ਮੁੰਡਾ ਹੋਰ ਖੜਾ ਹੈ, ਸ਼ਾਇਦ ਇਹ ਸਰਵਾਲਾ। ਸਰਵਾਲਾ ਤੂੰ?
ਹਾਂਜੀ।
ਅੱਛਾ, ਤੂੰ ਕਿਵੇਂ ਪਹੁੰਚਿਆ? ਤੇਰਾ ਵਿਆਹ ਵੀ ਇੱਥੇ ਹੀ ਹੋਣਾ ਹੁਣ?
ਨਹੀਂ ਜੀ, ਇਹ ਤਾਂ ਮੇਰੇ ਚਾਚਾ, ਮੈਂ ਤਾਂ ਨਾਲ ਆ ਗਿਆ।
ਚਾਚਾ, ਚਾਚੇ ਦੇ ਨਾਲ ਭਤੀਜਾ ਆਇਆ, ਜੋੜੀ ਬਣ ਕੇ ਆਈ ਆ। ਤੁਸੀਂ ਹੋਰ ਕੀ ਕਹੋਗੇ ਐਮਐਲਏ ਸਾਹਿਬ? ਵੇਖੋ ਅੱਛਾ ਇੱਧਰ ਗੱਲ ਹੋਈ ਆ, ਗਿਆਨੀ ਜੀ ਨੇ ਸਕੂਲ ਦੀ ਗੱਲ ਕੀਤੀ ਆ, ਸਕੂਲਾਂ ਦਾ ਮਸਲਾ ਵੀ ਕਰੋਗੇ
ਸਕੂਲਾਂ ਮਸਲੇ ਕਰਾਂਗੇ ਬਸ, ਇਸ ਤੋਂ ਬਾਅਦ ਇਸੇ ਕੰਮਾਂ ਤੇ ਹੀ।
ਜੀ? ਨਹੀਂ ਇਸੇ ਕੰਮਾਂ ਦੇ ਵੇਖੋ ਹੁਣ। ਹਾਂਜੀ
ਹੂੰ ਹੂੰ, ਸਵਾਲ ਪੁੱਛ ਕੇ ਆ ਜਾਓ, ਸਵਾਲ ਪੁੱਛ ਕੇ।
ਜੀ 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 ਦੱਸੋ ਜੀ।
ਹਾਂਜੀ,
ਨਹੀਂ, ਐਦੋਂ ਬਾਅਦ ਪਤਾ ਹੁਣ ਕੀ ਗੱਲ ਆ, ਵੇਖੋ ਇਹ ਇੱਕ ਪੂਰਾ ਹੁਣ ਸਾਲ ਤੋਂ ਉੱਤੇ ਹੋ ਗਿਆ, ਹਜੇ ਵਿਆਹ ਚੱਲ ਰਹੇ ਆ, ਪਾਰਟੀਆਂ ਚੱਲ ਰਹੀਆਂ, ਪਾਰਟੀਆਂ ਤੋਂ ਬਾਅਦ ਫਿਰ ਤੁਸੀਂ ਬਾਹਰ ਅੰਦਰ ਵੀ ਜਾਣਾ, ਫਿਰ ਜਵਾਕਾਂ ਦੀਆਂ ਲੋਹੜੀਆਂ ਆ ਜਾਣਗੀਆਂ। ਮੈਨੂੰ ਕੰਮ ਕੰਮ ਕਦੋਂ ਕਰੋਗੇ ਇਹਦਾ ਤਾਂ ਪਤਾ ਲੱਗੇ ਨਾ।
ਕੰਮ ਦਾ ਤਾਂ ਮੇਰੇ ਹਿਸਾਬ ਨਾਲ ਦੋ ਹਜ਼ਾਰ ਸਤਾਈ ਸ਼ੁਰੂ ਕਰਾਂਗੇ, ਵਿਆਹ ਵੂਹ ਕਰਾ ਲਗੇ ਜੀ ਸਾਰੇ।
ਜੀ
ਹਾਲੇ ਸਾਡੇ ਐਮ ਐਲ ਏ ਬਹੁਤ ਰਹਿੰਦੇ ਆ ਜੀ, ਹਾਲੇ ਬੰਦੇ ਬਹੁਤ ਪਏ ਵਿਆਹ ਵਾਲੇ।
ਜੀ
ਜਿੰਨਾ ਚਿਰ ਵਿਆਹ ਸੈਟਿੰਗ ਕਰਕੇ ਬਾਲਟੀਆਂ ਸ਼ਾਲਟੀਆਂ, ਇਹ ਤੋਂ ਬਾਅਦ ਫਰੀ ਆ, ਕੰਮਾਂ ਤੇ ਆ ਇਹ ਤੋਂ ਬਾਅਦ।
ਹਾਂ ਜੀ ਜੀ ਕੰਮਾਂ ਤੇ ਜਾਣੀ ਆ ਜਿਹੜੀ ਬਰਾਤ ਛੜਿਆਂ ਦੀ ਲਿਆਂਦੀ ਇਹ ਵਿਆਹੁਣੀ ਆ।
ਇਹ ਛੜਿਆਂ ਦੀ ਇਹ ਹੌਲੀ ਹੌਲੀ ਬਸ ਐਂ ਹੋ ਜਾਣਾ ਇਹਨਾਂ ਦਾ। ਅੱਜ ਮੈਂ ਐਮ ਐਲ ਏ ਬਣਿਆ, ਮੇਰਾ ਹੋ ਗਿਆ ਜੀ, ਕੱਲ੍ਹ ਨੂੰ ਇਹਨੂੰ ਕੋਈ ਨਾ ਕਿਤੇ ਕਿਤੇ ਲਾ ਦਾਂਗੇ, ਇਹਦਾ ਹੋ ਜਾਊਗਾ ਜੀ, ਬਸ ਐਂ ਹੋਰ।
ਜੀ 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 ਵਾਇਦਾ ਹੋ ਜੂ। ਲਓ ਵੀ ਇਹ ਤਾਂ ਕੁਛ ਵਿੱਚੋਂ ਗੱਲ ਹੋਰ ਹੈ, ਕਹਿੰਦਾ ਵੀ ਕੰਮ ਕਰਾਂਗੇ ਕਿਤੇ ਦੋ ਹਜ਼ਾਰ ਸਤਾਈ ਸਤੂਈ ਚ ਵੇਖਾਂਗੇ, ਹਜੇ ਪਹਿਲਾਂ ਜਿਹੜਾ ਪਰਿਵਾਰ ਬਣ ਜਾਣ, ਘਰ ਵਸ ਜਾਣ, ਕਹਿੰਦਾ ਘਰ ਵਸਣ ਤੋਂ ਬਾਅਦ, ਕਿਉਂਕਿ ਵਾਕਈ ਇਹਨਾਂ ਦੀ ਗੱਲ ਸਹੀ ਹੈ, ਜੇ ਇਹਨਾਂ ਦੇ ਵਸਣਗੇ ਇਹਨਾਂ ਨੂੰ ਮਜਬੂਰੀਆਂ ਦਾ ਪਤਾ ਲੱਗੂ, ਕਬੀਲਦਾਰੀ ਦਾ ਪਤਾ ਲੱਗੂ, ਫੇਰ ਕਿਤੇ ਜਾ ਕੇ ਸਤਾਈ ਚ ਇਹਨਾਂ ਨੇ ਕੰਮ ਕਰਨਾ। ਕਹਿੰਦਾ ਹਜੇ ਤਾਂ ਅਸੀਂ ਜਿਹੜੇ ਆ ਬੰਦੇ ਨਾਲ ਛੜੇ ਲਿਆਂਦੇ, ਇਹਨਾਂ ਨੂੰ ਕਿਸੇ ਨੂੰ ਜ਼ਿਲ੍ਹੇ ਦਾ ਅਹੁਦਾ ਮਿਲੂ, ਕਿਸੇ ਨੂੰ ਪ੍ਰਧਾਨਗੀ ਦਾ, ਕਿਸੇ ਨੂੰ ਕਾਸੇ ਦਾ, ਫੇਰ ਜਾ ਕੇ ਵਿਆਹ। ਆਪਾਂ ਥੋੜ੍ਹਾ ਜਿਹਾ ਲਾੜੀ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹ ਉਵੇਂ ਖੜੇ। ਹਾਂਜੀ, ਹੋਰ ਕੀ ਕਹੋਗੇ ਤੁਸੀਂ?
ਜਦੋਂ ਭਾਜੀ ਵੰਡੀ ਗਈ, ਉਦੋਂ ਬਾਅਦ ਕੰਮ ਕਰ ਲੈਣੇ ਆ।
ਅੱਛਾ, ਹਜੇ ਹਜੇ ਭਾਜੀ ਵੰਡਣੀ ਆ, ਉਸ ਤੋਂ ਬਾਅਦ ਫਿਰ ਤਾਂ ਲੋਹੜੀ ਦੀ ਗੱਲ ਵੀ ਹੋਊਗੀ ਜੀ।
ਨਹੀਂ ਨਹੀਂ, ਲੋਹੜੀ ਤੱਕ ਤਾਂ ਕਿਸੇ ਹੋਰ ਐਮ ਐਲ ਏ ਦੇ ਵਿਆਹ 'ਤੇ ਜਾ ਕੇ ਮੈਨੂੰ ਲੱਗਦਾ ਸੀ ਅਟੈਂਡ ਕਰਨਾ ਕਿਸੇ ਹੋਰ ਐਮ ਐਲ ਏ ਦਾ ਵਿਆਹ, ਅਤੇ ਉਸ ਤੋਂ ਬਾਅਦ ਦੇਖੋ ਕੰਮ ਕਰਨ ਦੀ ਆ, ਕੰਮ ਹੋ ਵੀ ਰਹੇ ਆ, ਇੱਦਾਂ ਦੀ ਕੋਈ ਗੱਲ ਨਹੀਂ।
ਜੀ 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 ਹੂੰ ਹੂੰ ਵੇਖੋ ਤੁਸੀਂ ਆਲਰੇਡੀ ਸਰਕਾਰੀ ਨੌਕਰੀ ਤੇ ਹੋ, ਕੀ ਤੁਸੀਂ ਵੀ ਇਹ ਸੋਚਿਆ ਵੀ ਹੁਣ ਆਪਾਂ ਸਰਕਾਰੀ ਕੁਰਸੀ ਇਧਰੋਂ ਛੱਡ ਕੇ, ਰਾਜਨੀਤੀ ਵੀ ਵੈਸੇ ਸਰਕਾਰੀ ਹੁੰਦੀ ਆ, ਵੀ ਰਾਜਨੀਤੀ ਵਾਲੇ 'ਚ ਕੋਈ ਐਮ ਐਲ ਏ ਨਹੀਂ ਤਾਂ ਚਲੋ ਤੁਸੀਂ ਐਮ ਐਲ ਏ ਨਹੀਂ ਤਾਂ ਬਾੜੀ ਗਏ, ਚ ਤਾਂ ਕੋਈ ਸ਼ੱਕ ਨਹੀਂ, ਹੋਰ ਕੋਈ ਅਹੁਦਾ ਲੈਣਾ?
ਜੀ। ਨਹੀਂ ਨਹੀਂ, ਇਸ ਤੋਂ ਬਾਅਦ ਤਾਂ ਕੋਈ ਅਹੁਦਾ ਨਹੀਂ ਲੈਣਾ, ਬਸ ਭਰਜਾਈ ਬਣ ਜਾਣਾ ਇਹਨਾਂ ਸਾਰਿਆਂ ਦੀ।
ਜੀ। ਲਓ ਵੀ ਆਏ ਬਈ, ਓਹੋ ਹੋ, ਖੁਸ਼ ਹੋ ਗਏ ਆ ਜਿੰਨੇ ਛੜੇ ਆ ਸਾਰੇ ਖੁਸ਼ ਹੋ ਗਏ ਤੁਹਾਡੇ ਸਾਹਮਣੇ। ਇਹ ਕਹਿੰਦੇ ਵੀ ਭਰਜਾਈ ਬਣ ਜਾਣਾ, ਪੂਰੇ ਬਾਗੋ ਬਾਗ ਮਾਹੌਲ ਆ ਇੱਥੇ, ਤੁਸੀਂ ਵੇਖ ਸਕਦੇ ਹੋ, ਕਿਉਂਕਿ ਕਿੰਨੇ ਵਿਆਹ ਹੋ ਗਏ। ਤੁਸੀਂ ਕਹਿੰਦੇ ਸੀ ਵਿਆਹ ਤੇ ਕੋਈ ਨਾ ਕੋਈ ਗੱਲਬਾਤ ਕੀਤੀ ਜਾਵੇ ਵੀ ਵਿਆਹ ਕਰਾ ਰਹੇ ਆ, ਕੰਮ ਕਦੋਂ ਕਰਾਉਣਗੇ? ਕੰਮ ਦੱਸ ਦਿੱਤਾ ਗਿਆ ਦੋ ਹਜ਼ਾਰ ਸਤਾਈ 'ਚ ਕੰਮ ਹੋਣਗੇ ਜੀ ਹੁਣ ਤੁਹਾਡੇ ਸਕੂਲ ਦੇ।
ਕੰਮ ਇਹ- ਹਾਂਜੀ ਰਾਜੀ, ਇਹਨਾਂ ਨੇ ਕੰਮ ਕੀ ਕਰਨਾ ਜੀ, ਇਹਦਾ ਵਿਆਹ ਕਰਦੇ ਫਿਰਦੇ ਆ, ਇਹਨਾਂ ਦੇ ਵਿਆਹ ਹੀ ਪੂਰੇ ਹੋਣਗੇ।
ਰਾਜੀ ਹੋ? ਜੀ ਜੀ। ਲਓ ਇਹ ਵੀ ਅੰਕਲ ਜੀ ਜਿਹੜੇ ਆਏ ਸੀ ਇਹਨਾਂ ਦੇ ਨਾਲ ਆਏ ਸੀ, ਇਹਨਾਂ ਦਾ ਹੋਰ ਸਬੰਧ ਆ ਪਾਰਟੀ ਦੇ ਨਾਲ, ਪਰ ਇਹ ਕਹਿੰਦੇ ਵੀ ਹੁਣ ਇਹਨਾਂ ਨੇ ਤੇ ਰੋਕ ਲਾਤੀ ਵੀ ਸਤਾਈ ਤੱਕ ਤਾਂ ਅਸੀਂ ਜੀ ਵਿਆਹ ਕਰਾਵਾਂਗੇ, ਨਾਲ ਦਿਆਂ ਨੂੰ ਜਿਹੜਾ ਵਿਆਹਾਂਗੇ ਫੇਰ ਕਿਤੇ ਜਾ ਕੇ ਕੰਮ ਕਰਾਂਗੇ। ਕੀ ਲੱਗਦਾ ਹੁੰਦੀ ਯਾਰ ਨੂੰ ਫਿਰ ਇਹ ਆ ਜਾਣਗੇ?
ਦੇਖੋ ਜੀ, ਆਸ ਤਾਂ ਹੈ ਮਾੜਾ ਮੋਟਾ ਜੇ ਕਰਨ ਤਾਂ, ਪਰ ਕਰੇ ਤੋਂ ਪਤਾ ਲੱਗੂ।
ਜੀ, ਘਰੇ ਤੋਂ ਪਤਾ ਲੱਗੂ, ਕਿਉਂਕਿ ਵੱਡੀਆਂ ਵੱਡੀਆਂ ਉਮੀਦਾਂ ਵੀ ਹੁੰਦੀਆਂ।
ਹਾਂਜੀ।
ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਸ ਚੀਜ਼ ਦੇ ਖਿਲਾਫ ਨਹੀਂ ਵੀ ਘਰ ਨਾ ਵਸਾਓ, ਵਿਆਹ ਹੋਣੇ ਜ਼ਰੂਰੀ ਆ, ਨਾਲ ਨਾਲ ਕੰਮ ਵੀ ਜ਼ਰੂਰੀ ਆ, ਪਰ ਵੈਸੇ ਮੈਂ ਇਹ ਵੀ ਕਹਿੰਦਾ ਵੀ ਖੁਸ਼ ਨਸੀਬ ਆ ਇਹ ਪਾਰਟੀ ਦੇ ਵਿੱਚ ਰਹਿਣ ਵਾਲੇ ਲੋਕ, ਵਰਕਰਾਂ ਦੇ ਵੀ ਹੋਈ ਜਾਂਦੇ ਆ, ਅਹੁਦਿਆਂ ਦੇ ਬਿਰਾਜਮਾਨ ਉਹਨਾਂ ਦੇ ਵੀ ਹੋਈ।
ਅਸੀਂ ਤਾਂ
ਇਹਦੇ ਲੱਗਦਾ ਜ਼ਿਆਦਾ ਖੁਰਕ ਹੁੰਦੀ ਆ ਛੜੇ ਦੇ, ਇਹਦੇ ਨਾਲ ਮੈਂ ਥੋੜੀ ਜਿਹੀ ਗੱਲ ਹੋਰ ਕਰੂੰਗਾ। ਹਾਂਜੀ
ਇਹ ਮੈਂ ਤਾਂ ਜੀ ਪਾਰਟੀ ਤਾਂ ਜੁਆਇਨ ਕਰੀ ਸੀ, ਇਹ ਵਿਆਹ ਵੂ ਹੁੰਦੇ ਇਹਦੇ ਚ,
ਜੀ, ਤੇਰੀ ਤਾਂ ਪੱਗ ਹੀ ਦੱਸਦੀ ਆ ਵੀ ਤੂੰ ਪਾਰਟੀ ਤਾਂ ਹੀ ਜੁਆਇਨ ਕੀਤੀ ਆ।
ਤੇ ਮੈਂ ਕਿਹਾ ਵਿਆਹ ਵੂ ਹੁੰਦੇ ਆ ਤੇ ਕੀ ਪਤਾ ਆਪਣੀ ਵੀ ਗੱਲ ਬਣੀ ਜਾਵੇ।
ਜੀ,
ਇੱਕ ਐਮਐਲਏ ਆਪਣਾ ਖਾਸ ਸੀਗਾ ਤੇ ਅੱਜ ਤਾਂ ਫਿਰ ਫੁੱਲ ਚਾ ਚੜਿਆ ਪਿਆ, ਤੇ ਭੈਣਾਂ ਪੰਜ ਨਿਕਲ ਆਈਆਂ, ਐ ਸਿਰਾ ਹੀ ਹੋ ਗਿਆ।
ਖਾਸ ਸੀਗਾ। ਲੈ ਆ ਤਾਂ ਕੁਛ ਗੱਲ ਜ਼ਿਆਦਾ, ਇਹਦਾ ਵੀ ਕਰਾਉਣਾ ਫਿਰ।
ਇਹਦਾ ਵੀ ਕਰਾਵਾਂਗੇ।
ਇਹ ਕਿ ਗੋਡਿਆਂ 'ਚ ਵਿੰਗ ਕਿਉਂ ਆਏ ਇਹਦੇ?
ਇਹ ਬਸ ਆਈ ਆਈ ਇਹ ਖੜਦਾ ਹੀ ਆਇਆ।
ਖੜਦਾ ਹੀ ਆਇਆ, ਖੜਦਾ ਹੀ ਆਇਆ। ਬੰਦਾ ਸ਼ਰੀਫ ਆ, ਤੁਸੀਂ ਵੇਖ ਲਓ ਹੱਸੀ ਜਾਂਦਾ, ਇਹਦਾ ਬਹੁਤ ਖੁਸ਼ ਲੱਗਦਾ ਵਿਆਹ ਤੋਂ ਪਹਿਲਾਂ ਹੀ।
ਨਹੀਂ, ਇਹਦੇ ਡੋਡੇ ਮੁੱਕੇ।
ਲਓ ਬਈ, ਇਹ ਫਿਰ ਕਰਵਾਓ ਪ੍ਰਬੰਧ ਕਹਿ ਕੇ।
ਵੀ ਆਪਾਂ ਖਾਸ ਖਾਸ ਦੀ ਖੇਤੀ ਕਰਾਇਆ ਕਰਾਂਗੇ ਹੌਲੀ ਹੌਲੀ।
ਉਹ ਚੱਲ ਰਹੀ ਆ ਹਜੇ ਹੈ ਮਸ਼ਵਰਾ ਜੀ।
ਚੱਲ ਰਹੀ ਸਕੀਮ, ਚੱਲ ਰਹੀ ਆ, ਮਸ਼ਵਰਾ ਚੱਲ ਰਿਹਾ।
ਲਓ ਜੀ, ਇਹਦੇ ਗੋਡਿਆਂ ਦਾ ਹੱਲ ਵੀ ਹੋ ਜਾਊਗਾ ਤੇ ਇਹ ਬੰਦੇ ਦਾ ਤਾਂ ਡੋਡਿਆਂ ਦਾ ਹੱਲ ਵੀ ਹੋ ਜਾਊਗਾ, ਇਹਨੂੰ ਉਹ ਵੀ ਦਵਾਏ ਜਾਣਗੇ। ਮੈਂ ਤਾਂ ਇਹ ਕਹਿੰਦਾ ਜੇ ਨਾ ਖਸਖਾਸ ਦੀ ਖੇਤੀ ਹੋਈ ਤੇ ਗੋਡੇ ਬਦਲਾ ਦਿਓ
ਗੋਡੇ ਫਿਰ ਵੇਖਾਂਗੇ, ਪਹਿਲਾਂ ਵਿਆਹ ਤਾਂ ਕਰਾਈਏ।
ਜੀ। ਲਓ ਪਹਿਲਾਂ ਵਿਆਹ ਹੋਊਗਾ। ਕਹੋਗੇ ਕੁਛ? ਨਹੀਂ ਕਹਿੰਦਾ, ਨਹੀਂ ਕਹਿੰਦਾ, ਲੱਗਦਾ ਸਹੀ। ਮੈਂ ਇਹਨੂੰ ਕਿਤੇ ਧੱਕੇ ਨਾਲ ਤਾਂ ਨਹੀਂ ਲਿਆਏ
ਨਹੀਂ ਨਹੀਂ, ਆਏ ਤਾਂ ਫਿਰ ਇਹਨੂੰ ਮੈਂ ਲਾਲਚ ਤਾਂ ਦਿੱਤਾ, ਆ ਜਾ ਕੀ ਇਹਨੂੰ ਮੈਂ ਕਿਹਾ ਕੰਜਰਾ ਆ ਜਾ, ਕੀ ਪਤਾ ਤੇਰਾ ਵੀ ਹੋ ਜੇ, ਅਸੀਂ ਤਾਂ ਬੰਨ ਹੀ ਲੈਣਾ ਤੋਪਾ।
ਜੀ? ਪੱਗ ਪੱਗ ਥੋੜੀ ਜਿਹੀ ਫਿੱਕੀ ਬਣਾ ਕੇ ਤਾਂ ਲਿਆਏ ਹੋ। ਹਾਂ ਹਾਂ, ਬਾਕੀ ਹੁਣ ਤਾਂ ਪੰਜ ਭੈਣਾਂ ਵਾਲੀ ਗੱਲ ਹੋ ਗਈ।
ਹਾਂ, ਹੁਣ ਤਾਂ ਪੰਜ ਛੇ ਮਹੀਨੇ ਇਹਦੇ ਵਾਸਤੇ ਆ, ਪੰਜ ਮਹੀਨੇ ਇਹਦੇ ਵਾਸਤੇ ਲਿਆਵਾਂਗੇ, ਇੱਕ ਦੋ ਅਸੀਂ ਲੈ ਲਾਂਗੇ, ਇੱਕ ਦੋ ਇੱਧਰ ਖੜੇ ਆ।
ਆ ਇੱਧਰ ਇੱਧਰ, ਹਾਂਜੀ, ਕੀ ਕਹੋਗੇ ਹੁਣ ਫਿਰ ਜੀ?
ਬਸ ਠੀਕ ਹੈ, ਜੋ ਬਾਈ ਜੀ ਕਹਿੰਦੇ ਵਿਆਹ ਦਾ ਹੀ ਮਕਸਦ ਆ ਸਾਰਿਆਂ ਦਾ ਸਾਡੇ ਤਾਂ ਆਉਣ ਦਾ।
ਹਾਂ,
ਬਾਕੀ ਐਮਐਲਏ ਸਾਹਿਬ ਨੇ ਕਿਹਾ ਕੰਮ ਅਸੀਂ ਸਤਾਈ 'ਚ ਕਰਾਂਗੇ, ਪਰ ਨਹੀਂ ਫਿਰ ਵੀ ਮੈਂ ਤਾਂ ਉਹਨਾਂ ਦੀ ਗੱਲ ਦੀ ਪ੍ਰੌੜਤਾ ਕਰਦਾ, ਕੰਮ ਹੋ ਵੀ ਰਹੇ ਆ।
ਹੂੰ ਹੂੰ ਹਾਂ ਹਾਂ, ਹੋ ਵੀ ਰਹੇ ਆ ਜੀ ਜੀ।
ਇਹੋ ਜਿਹੀ ਗੱਲ ਨਹੀਂ ਵੀ ਬਿਨਾਂ ਇਕੱਲੇ ਵਿਆਹਾਂ ਤੇ ਹੀ ਬੈਠੇ ਆ, ਇਹ ਵਿਆਹ ਹੀ ਕਰਾਈ ਜਾਂਦੇ ਆ, ਕੰਮ ਵੀ ਕਰ ਰਹੇ ਆ।
ਹੂੰ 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 ਹੂੰ
ਚਲੋ ਕਬੀਲਦਾਰੀ ਵੀ ਨਜਿੱਠਣੀ ਆ, ਵਿਆਹ ਵੀ ਕਰਾਉਣੇ ਆ, ਤੇ ਹੋ ਸਕਦਾ ਇਹਦੇ ਨਾਲ ਸਾਡਾ ਵੀ ਤੋਪਾ ਭਰਿਆ ਜਾਵੇ।
ਲਓ ਲਓ ਲਓ। ਨਹੀਂ, ਹੁਣ ਤੁਸੀਂ ਆਏ ਹੋ ਇੱਥੇ, ਵੇਖੋ ਵੱਡਾ ਵਿਆਹ, ਕਿੰਨੀ ਕਿੰਨੀ ਸਲਾਮੀ ਦੇਣੀ ਆ?
ਸਲਾਮੀ ਸਾਨੂੰ ਤਾਂ ਉਹ ਬਾਈ ਉਂਗਲ ਲਾ ਕੇ ਲੈ ਆਇਆ, ਸਲਾਮੀ ਸਲੂਮੀ ਦਾ ਨਾਂ ਦੀ ਜੇਲ੍ਹ 'ਚ ਪਾ ਕੇ ਲਿਆਏ ਆ।
ਹਾਂਜੀ ਜੀ, ਹਾਂ
ਬਾਕੀ ਜੋ ਜਾਂ ਮੌਕਾ ਉਹ ਦੇਖ ਲਾਂਗੇ, ਮਾੜਾ ਮੋਟਾ ਭੀੜੀ ਗਲੀ ਨਿਕਲ ਜਾਂਗੇ, ਹੋਰ ਕੀ ਹੈ।
ਜੀ। ਲਓ ਵੀ ਸਲਾਮੀ ਸਲੂਮੀ। ਅੱਛਾ, ਇਹ ਤਾਂ ਇਹ ਵੀ ਕਹਿ ਰਹੇ ਆ ਐਮਐਲਏ ਸਾਹਿਬ ਸਲਾਮੀ ਨਹੀਂ ਦੇਣੀ ਅਸੀਂ
ਸਲਾਮੀ ਇਹਨਾਂ ਕੋਲ ਕੀ ਛੜੇ ਹੈਗੇ, ਇਹਨਾਂ ਕੋਲ ਸਲਾਮੀਆਂ ਨੂੰ ਹੈ ਵੀ ਕੀ ਇਹਨਾਂ ਕੋਲ।
ਜੀ। ਨਹੀਂ ਚਲੋ ਤੁਹਾਡਾ ਵੀ ਵੱਡਾ ਪਰਉਪਕਾਰ ਆ ਹਨਾ, ਤੁਸੀਂ ਇਹਨਾਂ ਬਾਰੇ ਸੋਚਿਆ, ਇਹਨਾਂ ਨੂੰ ਲਿਆਏ। ਆਹ ਵੇਖ ਲਓ ਵੀ ਆਹ ਜਿੰਨੀ ਖੜੀ ਆ ਬਰਾਤ ਇਹ ਸਾਰੀ ਛੜਿਆਂ ਦੀ ਆ। ਇਹਨਾਂ ਨਾਲ ਕਹਿੰਦੇ ਵੀ ਅਸੀਂ ਕਰਾ ਦੇਣਾ, ਉਹ ਬੰਦੇ ਨਾਲ ਥੋੜਾ ਜਿਹਾ ਉਹਦਾ ਵਿਆਹ ਵੀ ਹੋਊ ਤੇ ਗੋਡੇ ਬਦਲੇ ਜਾਣੇ ਆ, ਉਹਦੀ ਜਿਹੜੀ ਘਾਟ ਆ ਕੋਈ ਮਾੜੀ ਮੋਟੀ ਨਸ਼ੇ ਪੱਤੇ ਲਈ ਉਹ ਵੀ ਪੂਰੀ ਕੀਤੀ ਜਾਣੀ ਆ। ਇਹ ਗੱਲ ਜੀ ਜੀ।
ਇੱਕ ਗੱਲ ਹੋਰ ਵੀ ਹੈ ਨਾ ਬਾਈ ਜੀ, ਜਿਹੜੀ ਸਲਾਮੀ ਹੁੰਦੀ ਹੈ ਤਾਂ ਦੇਖੋ ਬੀੜੀ ਹੁੰਦੀ ਹੈ ਹਨਾ।
ਹੂੰ
ਹੁਣ ਇਹਨਾਂ ਦੇ ਜਦੋਂ ਵਿਆਹ ਹੀ ਨਹੀਂ ਹੋਏ, ਜਦੋਂ ਅਸੀਂ ਕੁਝ ਦੇ ਕੇ ਨਹੀਂ ਆਂਦਾ, ਫਿਰ ਇਹਨਾਂ ਨੇ ਕਿਹੜੀ ਸਲਾਮੀ ਦੇ?
ਹੂੰ ਚਲੋ ਤੁਸੀਂ ਤੁਸੀਂ ਥੋੜਾ ਜਿਹਾ ਮੂੰਹ ਨਾ ਦਿਖਾਓ, ਨੱਕ ਤੱਕ ਤਾਂ ਵਿਖਾਓ ਨਾ ਮਾੜਾ ਜਿਹਾ, ਤਾਂ ਦਰਸ਼ਕਾਂ ਨੂੰ ਪਤਾ ਲੱਗੇ ਨਾ। ਹਾਂਜੀ
ਨਹੀਂ, ਇਹ ਦੇਖੋ ਪਰਦੇ ਵਾਲੀ ਪਾਰਟੀ ਹੈ ਸਾਡੀ,
ਇਹ ਨਹੀਂ ਕੰਮ ਕਰਨਾ, ਇਹ
ਜੀ।
ਪਰਦੇ 'ਚ ਹੀ ਰੱਖਣਾ, ਇਹ ਕੰਮ ਨਹੀਂ ਕਰਨਾ।
ਕੰਮ ਨਹੀਂ ਕਰਨਾ।
ਨਹੀਂ ਚਲੋ ਚਲੋ ਨਹੀਂ ਕਰਦੇ ਇਜਾਜ਼ਤ ਨਹੀਂ। ਮੈਂ ਕਹਿਣਾ ਚਾਹਣਾ ਦਰਸ਼ਕਾਂ ਨੂੰ ਵੀ ਇਹ ਆਗਿਆ ਹੈ ਨਹੀਂ, ਇਜਾਜ਼ਤ ਹੈ ਨਹੀਂ ਹੈ ਨਾ, ਪਰਸਨਲ ਮੈਟਰ ਹੈ ਇਹਨਾਂ ਦਾ, ਆਪਾਂ ਧੱਕਾ ਨਹੀਂ ਕਰ ਸਕਦੇ ਜੀ। ਕਹੋ ਤੁਸੀਂ ਆਪਦੀ ਗੱਲ ਪੂਰੀ ਕਰੋ
ਹਾਂ, ਮੈਂ ਬਸ ਪੂਰੀ ਕਰਤੀ।
ਜੀ।
ਤੇ ਦੇਖੋ ਘੁੰਡ ਤਾਂ ਨਹੀਂ ਅਸੀਂ ਚੱਕ ਸਕਦੇ ਗੇ, ਕਿਉਂਕਿ ਪਰਦੇ ਦੇ ਨਾਲ ਹੀ ਕੰਮ ਹੋ ਰਹੇ ਆ ਔਰ ਪਰਦਿਆਂ ਦੇ ਨਾਲ ਹੀ ਰੀਤੀ ਰਿਵਾਜ ਹੈ ਔਰ ਪਰਦਿਆਂ ਦੇ ਨਾਲ ਹੀ ਵਿਆਹ ਹੋ ਰਹੇ ਨੇ।
ਜੀ ਜੀ, ਰੀਤੀ ਰਿਵਾਜ ਆ ਜਾਨੀ ਤੁਹਾਡੇ ਇਹ ਜੀ।
ਸੋ ਦੇਖੋ ਹੌਲੀ ਹੌਲੀ ਸਾਹਮਣੇ ਆ ਜਾਂਗੇ, ਕੋਈ ਵੱਡੀ ਗੱਲ ਨਹੀਂ।
ਵੱਡੀ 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 ਗੱਲ ਨਹੀਂ, ਇੱਥੇ ਸਿਰੀ ਸਾਰੀ ਗੱਲਬਾਤ ਤੁਹਾਡੀ ਕਰਵਾਈ ਆ। ਤੁਹਾਡੇ ਆਪਣਾ ਸਰ ਪਰਿਵਾਰ ਚ ਕੌਣ ਕੌਣ ਆ? ਤੁਸੀਂ ਵੀ ਮੈਨੂੰ ਲੱਗਦਾ ਕੋਈ ਨਾਲ ਨਹੀਂ ਲਿਆਏ, ਪਰਿਵਾਰ ਵਾਲਾ ਕੌਣ ਕੌਣ ਆ?
ਸਰ ਮੇਰੇ ਬਾਪੂ ਵਰਗੇ ਛੇ ਭਰਾ ਸੀਗੇ ਜੀ।
ਹੂੰ
ਛੇਆਂ ਦੇ ਵਿੱਚੋਂ ਮੇਰੇ ਫਾਦਰ ਸਾਹਿਬ ਦੀ ਮੈਰਿਜ ਹੋਈ ਸੀ ਇਕੱਲੇ, ਬਾਕੀ ਸਾਰੇ ਛੜੇ ਆ ਜੀ।
ਛੜੇ ਪੰਜੇ ਪੰਜ ਬਾਕੀ ਛੜੇ ਸੀ ਜੀ।
ਪੰਜੇ ਪੰਜੇ ਬਿਲਕੁਲ ਛੜੇ ਸੀਗੇ ਜੀ ਉਹ। ਬਸ ਵੀ ਹੁਣ ਆਪਾਂ ਵੀ ਜ਼ਿੰਮੇਵਾਰੀ ਉਠਾ ਲਈ, ਮੈਂ ਹੁਣ ਐਮ ਐਲ ਏ ਬਣ ਗਿਆ ਜੀ ਮੈਂ।
ਹੂੰ ਹੂੰ
ਠੀਕ ਆ, ਜਿੰਨੇ ਵੀ ਮੇਰੇ ਮ- ਜਿੱਥੋਂ ਦੇ ਵੀ ਹੈਗੇ ਬੰਦੇ ਸਾਡੇ ਲਿਆਏ ਸਾਰੇ ਸਾਡੇ ਹਲਕੇ ਦੇ ਬੰਦੇ, ਜੋ ਵੀ ਬੰਦੇ ਆ
ਹੂੰ ਤੁਹਾਡੇ ਹਲਕੇ ਦੇ ਹਲਕੇ ਦੇ ਹੂੰ ਜੀ। ਇੱਕ ਮਿੰਟ ਸਰ, ਬਸ ਇੱਕੋ ਹੀ ਮਿੰਟ ਗੱਲ ਕਰਨੀ ਹੈ, ਚਲੇ ਜਾਣਾ ਜੀ।
ਸਾਡੇ ਹਲਕੇ ਦੇ, ਜੋ ਵੀ ਸਾਡੇ ਨਾਲ ਪਾਰਟੀ ਵਾਲੇ ਸਾਡੇ ਬੰਦੇ ਆ, ਉਹਨਾਂ ਦੇ ਆਪਾਂ ਸਾਰਿਆਂ ਦੀਆਂ ਮੈਂ ਸਾਰਿਆਂ ਦੇ ਵਿਆਹ ਕਰਾ ਦੇਣੇ ਆ ਜੀ।
ਹੂੰ ਕਰਾ ਦੇਣੇ ਆ ਵਿਆਹ ਜੀ।
ਸਾਡਾ ਮਕਸਦ ਤਾਂ ਇਹ ਹੈ ਵੀ ਕੋਈ ਹੋਰ ਪਾਰਟੀ ਦਾ ਵੀ ਹੋਵੇ, ਕੋਈ ਪਾਰਟੀ ਦਾ ਬੰਦਾ ਹੋਵੇ ਜਾਂ ਸਾਡੀ ਦਾ ਹੋਰ ਦਾ ਹੋਵੇ, ਅਸੀਂ ਛੜੇ ਨਹੀਂ ਰਹਿਣ ਦੇਣੇ।
ਹੂੰ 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 ਛੜੇ ਆ, ਬਹੁਤ ਸੋਹਣੀ ਗੱਲ ਕਹੀ ਹੈ ਜੀ।
ਛੜਿਆਂ ਛੜਿਆਂ ਦਾ ਦੁੱਖ ਸਾਡੀ ਫੈਮਿਲੀ ਨੂੰ ਪਤਾ ਜੀ, ਠੀਕ ਹੈ ਜੀ।
ਪਤਾ। ਹੂੰ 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 ਬਹੁਤ ਆਉਂਦਾ,
ਛੇ ਭਰਾ ਸੀਗੇ ਵਿਚਾਰੇ, ਸਾਰੇ ਛੜੇ ਆ, ਦੁੱਖ ਬਹੁਤ ਹੁੰਦਾ ਜੀ। ਅਤੇ ਇਸ ਤਰ੍ਹਾਂ ਕਰਕੇ ਹੀ ਸਾਰਿਆਂ ਦੇ
ਨਵੇੜ ਦੇਣਾ ਕੰਮ ਜੀ। ਜੀ ਮੈਂ ਮੈਂ ਹੁਣ ਥੋੜਾ ਜਿਹਾ ਬੀਬਾ ਜੀ ਨੂੰ ਵੀ ਪੁੱਛ ਲੂੰ, ਤੁਹਾਡੇ ਪਰਿਵਾਰ ਚ ਕੌਣ ਕੌਣ ਹੈ ਜੀ?
ਨਿਬੇੜ ਦੇਣਾ ਕੰਮ ਜੀ।
ਭੈਣਾਂ ਤਾਂ ਤੁਸੀਂ ਦੱਸਤੀਆਂ, ਹੋਰ ਬਾਪੂ ਵਰਗੇ ਕੌਣ ਕੌਣ ਹੈ ਜੀ?
ਬਾਪੂ ਵਰਗੇ ਚਾਰ ਭਰਾ ਸੀਗੇ ਔਰ ਜਿਹੜੇ ਮੇਰੇ ਤਾਇਆ ਔਰ ਚਾਚਾ ਜੀ ਸੀ, ਉਹ ਵੀ ਛੜੇ ਸੀ।
ਹੂੰ ਛੜੇ, ਇੱਧਰ ਵੀ ਛੜਿਆਂ ਦੀ ਭਰਮਾਰ ਆ। ਇਹ ਤਾਂ ਬਾਈ ਆ ਮੈਂ ਕਹਿੰਦਾ ਸੋਹਣਾ ਕੰਮ ਆ। ਹੁਣ ਕਿਸੇ ਤੁਸੀਂ ਆਵਾਜ਼ ਸੁਣ ਰਹੇ ਹੋ, ਜਿੱਥੋਂ ਤੱਕ ਗੱਲ ਜਾ ਰਹੀ ਹੈ ਸੰਪਰਕ ਕਰ ਸਕਦੇ ਹੋ। ਸਾਰੇ ਛੜੇ ਕਹਿੰਦੇ ਵਿਆਹ ਦਿੱਤੇ ਜਾਣਗੇ। ਹੁਣ ਮੈਂ ਵੀ ਕਹਿੰਦਾ ਵੀ ਇਕੱਲੇ ਬੰਦੇ ਛੜੇ ਨਹੀਂ, ਕਈ ਬੀਬੀਆਂ ਵੀ ਛੜੀਆਂ ਬੈਠੀਆਂ ਵਿਚਾਰੀਆਂ, ਉਮਰ ਲੰਘ ਗਈ ਆ, ਕਈ ਵਾਰੀ ਹੋ ਜਾਂਦਾ ਹਨਾ। ਤੇ ਇਹ ਕਹਿੰਦੇ ਵੀ ਸਾਡੀ ਤਾਂ ਭਲਾ ਦੂਜੀਆਂ ਪਾਰਟੀਆਂ ਦੇ ਹੋਣ, ਇੱਥੇ ਗੱਲ ਹੋਊਗੀ। ਜਿਹੜੇ ਛੜੇ ਦਾ ਚਾਂਸ ਆ ਉਹ ਬਹੁਤ ਘੱਟ ਰਹਿ ਜਾਣੇ ਆ। ਦੋ ਹਜ਼ਾਰ ਸਤਾਈ ਤੱਕ ਤੁਸੀਂ ਵੇਖੋਗੇ ਵਾਕਈ ਪੰਜਾਬ ਨੇ ਰੰਗਲਾ ਬਣ ਜਾਣਾ। ਕਹਿੰਦੇ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਹੁਣ ਛੜਿਆਂ ਨੇ ਹੁਣ ਇੱਧਰ ਲੀਡਰ ਸਾਹਿਬ ਦੀ ਸੋਚ ਤੇ ਪਹਿਰਾ ਠੋਕ ਕੇ ਦੇਣਾ ਜੀ।
ਦੇਖੋ, ਤੁਸੀਂ ਇਹ ਤਾਂ ਨਾ ਕਹੋ ਬੀਬੀਆਂ ਵੀ ਛੜੀਆਂ ਬੈਠੀਆਂ ਨੇ, ਛੜੇ ਤਾਂ ਇਹ ਬੈਠੇ ਨੇ ਔਰ ਅਸੀਂ ਤਾਂ ਦੇਖੋ ਸਹਿਯੋਗ ਕਰ ਰਹੇ ਹਾਂ ਜੋ ਪਾਰਟੀ ਦਾ ਕੰਮ ਬਣਦਾ ਹੈ ਨਾ।
ਜੀ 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 ਸਹਿਯੋਗ ਵੱਡਾ ਵੱਡਾ ਜੇਰਾ ਇਸ ਬੀਬੀ ਦਾ, ਕਹਿੰਦੇ ਵੀ ਅਸੀਂ ਤਾਂ ਸਹਿਯੋਗ ਕਰ ਰਹੇ ਹਾਂ ਵੀ ਚਲੋ ਇਹਨਾਂ ਦਾ ਲੀਡਰ ਸਾਹਿਬ ਦਾ ਵਿਆਹ ਹੋਇਆ ਤੇ ਹੁਣ ਇੱਥੇ ਜਿਹੜਾ ਛੜਿਆਂ ਦਾ ਉਹ ਉਹਨਾਂ ਦਾ ਵੀ ਜਿਹੜਾ ਸਾਰਾ ਇੱਥੇ ਵਿਆਹ ਹੋਊਗਾ।
ਹਾਂ।
ਤੁਸੀਂ ਘਬਰਾਉਣਾ ਨਹੀਂ, ਜੁੜੇ ਰਹੋ, ਕਿਉਂਕਿ ਤੁਹਾਨੂੰ ਪਤਾ ਹੁੰਦਾ ਜਦੋਂ ਤੁਹਾਡੇ ਤੱਕ ਕੋਈ ਵੀਡੀਓ ਲੈ ਕੇ ਆਈਦਾ ਉਹਦਾ ਇੱਕ ਮਕਸਦ ਹੁੰਦਾ। ਤੁਸੀਂ ਕਰੋ ਪਾਰਟੀ ਜੁਆਇਨ, ਸਤਾਈ 'ਚ ਕੰਮ ਹੋਣਾ, ਉਦੋਂ ਤੱਕ ਉਦੋਂ ਪਹਿਲਾਂ ਪਹਿਲਾਂ ਤੁਹਾਡੇ ਘਰ ਵਸਣਗੇ, ਤੁਹਾਡੀਆਂ ਸਾਰੀਆਂ ਜਿਹੜੀਆਂ ਗੱਲਾਂ ਮੰਗਾਂ ਉਹ ਪੂਰੀਆਂ ਹੋਣਗੀਆਂ। ਛੜਿਆਂ ਦਾ ਵਿਆਹ ਸਿਰਫ ਤੇ ਸਿਰਫ ਇਹੀ ਪਾਰਟੀ ਕਰਾ ਸਕਦੀ ਹੈ, ਇਹੀ ਪਾਰਟੀ। ਇੱਥੇ ਹੋਰ ਵੀ ਇੱਕ ਆਪਾਂ ਖਾਸ ਆ ਜਿਹੜੀ ਗੱਲਬਾਤ ਕਰਾਂਗੇ, ਕਿਉਂਕਿ ਜਿੰਨੇ ਤੁਸੀਂ ਵੇਖੋ ਜਦੋਂ ਕਿਸੇ ਵੱਡੇ, ਮੈਂ ਕਹਿੰਦਾ ਪਿੰਡ ਦੇ ਸਰਪੰਚ ਦਾ ਵਿਆਹ ਵੀ ਹੋਵੇ ਤਾਂ ਵੱਡੀਆਂ ਗੱਲਾਂ ਹੁੰਦੀਆਂ, ਵੱਡੇ ਪੈਂਟ ਕੋਟ, ਹੋਰ ਬਹੁਤ ਲੱਲਾ ਭੱਬਾ ਹੁੰਦਾ, ਜਿਹੜਾ ਬਾਹਰੀ ਟੌਰ ਹੁੰਦੀ ਹੈ। ਇੱਥੇ ਜਿਵੇਂ ਸੈਂਪਲ ਆ, ਤੁਸੀਂ ਵੇਖੋ ਇੱਧਰ ਸੈਂਪਲ ਆ, ਇੱਧਰ ਸੈਂਪਲ ਆ। ਥੋੜੀ ਜਿਹੀ ਮੈਂ ਇਸ ਵਿਸ਼ੇ ਤੇ ਵੀ ਗੱਲਬਾਤ ਕਰਾਂਗਾ। ਤੁਹਾਨੂੰ ਕੋਈ ਇਹ ਤਾਂ ਨਹੀਂਗਾ ਵੀ ਜਿਵੇਂ ਵਿਹਣੇ ਹੁੰਦੇ ਆ ਵੀ ਕਈ ਵਾਰੀ ਨਾ ਸਿਆਸੀ ਪਾਰਟੀਆਂ 'ਚ ਚੱਲਦਾ ਹੁੰਦਾ, ਜਦੋਂ ਰੈਲੀਆਂ ਤੇ ਲਿਜਾਣਾ ਬੰਦਿਆਂ ਨੂੰ ਪੈਸੇ ਦਿੱਤੇ ਜਾਂਦੇ ਆ ਵੀ ਆ ਪੈਸੇ ਲੈ ਲਓ, ਜਿਵੇਂ ਇੱਕ ਹੁੰਦਾ ਹੁਣ ਮਾਹੌਲ ਜਿਹਾ ਬਣ ਗਿਆ ਵੀ ਬਾਹਰੋਂ ਬਾਹਰੋਂ ਇੱਕ ਦਿਖਾ ਦੇ ਵੀ ਆਮ ਸਾਦਾ ਵਿਆਹ ਕੀਤਾ, ਖਰਚ ਨਹੀਂ ਕੀਤਾ, ਤੇ ਅੰਦਰੋਂ ਬਹੁਤ ਮਹਿੰਗਾ ਸਿਸਟਮ ਹੁੰਦਾ, ਇਸ ਤਰੀਕੇ ਨਾਲ ਤਾਂ ਨਹੀਂ ਕੀਤਾ?
ਨਹੀਂ ਜੀ, ਨਹੀਂ ਜੀ, ਸਾਨੂੰ ਇਸੇ ਗੱਲ ਦੀ ਤਾਂ ਖੁਸ਼ੀ ਹੈ।
ਹੂੰ
ਅਸੀਂ ਵਿਆਹ ਦੀ ਤਾਂ ਗੱਲ ਛੱਡੋ, ਸਾਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਅੱਜ ਅਸੀਂ ਐਮ ਐਲ ਏ ਦੇ ਵਿਆਹ 'ਚ ਸ਼ਰੀਕ ਹੋਏ ਹਾਂ।
ਹੂੰ ਹੂੰ
ਨਹੀਂ ਤਾਂ ਪਹਿਲਾਂ ਵਿਆਹ ਹੁੰਦੇ ਸੀ, ਸਾਨੂੰ ਤਾਂ ਪਤਾ ਨਹੀਂ ਲੱਗਦਾ ਕਿਹੜੇ ਐਮ ਐਲ ਏ ਦਾ ਵਿਆਹ, ਅਸੀਂ ਜਾ ਹੀ ਨਹੀਂ ਸੀ ਸਕਦੇ ਉੱਥੇ।
ਹੂੰ ਹੂੰ
ਇਹ ਆਮ ਬੰਦੇ ਦੀ ਹੀ ਗੱਲ ਹੈ।
ਹੂੰ ਹੂੰ
ਸਾਡੇ ਐਮ ਐਲ ਏ ਆਮ ਹੈ, ਆਮ ਬੰਦਿਆਂ ਨੂੰ ਇਹਨਾਂ ਨੇ ਇਨਵਾਈਟ ਕੀਤਾ, ਸੱਦਿਆ ਸਾਨੂੰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ।
ਹੂੰ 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 ਹੂੰ
ਕੋਈ ਇੱਥੇ ਬਾਡੀਗਾਰਡ ਨੇ ਨਹੀਂ ਸਾਨੂੰ ਕਿਸੇ ਨੇ ਰੋਕਿਆ, ਇਹਨਾਂ ਦੇ ਨਾਲ ਦੋ ਹੈ, ਜੋ ਵੀ ਮਿਲਦਾ ਬੰਦਾ ਇਹਨਾਂ ਦਾ ਸਰਕਾਰੀ ਜਾਂ ਵਧੀਆ ਸਹਿਯੋਗ ਕਰ ਰਿਹਾ, ਖਾਣ ਪੀਣ ਨੂੰ ਖੁੱਲ੍ਹਾ, ਕੋਈ ਅੱਡ ਨਹੀਂ ਲਾਇਆ ਕੋਈ ਇਹਨਾਂ ਨੇ।
ਹੂੰ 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 ਹੂੰ
ਸਾਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਅੱਜ ਅਸੀਂ ਐਮ ਐਲ ਏ ਦਾ ਵਿਆਹ ਅਟੈਂਡ ਕਰ ਰਹੇ ਹਾਂ।
ਵਾਹ ਜੀ ਵਾਹ, ਵੱਡੀ ਖੁਸ਼ੀ ਆ ਜੀ।
ਹਾਂ, ਹੋਰ ਵੱਡੀ ਖੁਸ਼ੀ ਇਸ ਗੱਲ ਦੀ ਹੈ। ਨਹੀਂ ਸਾਡੀਆਂ ਆਮ ਬੰਦੇ ਦੀ ਕਿਸਮਤ 'ਚ ਕਿੱਥੇ ਹੈ ਵੱਡੇ ਵੱਡੇ ਲੀਡਰਾਂ ਦੇ ਵਿਆਹ ਅਟੈਂਡ ਕਰਨੇ, ਐਮ ਐਲ ਏ ਦੇ ਵਿਆਹ ਅਟੈਂਡ ਕਰਨੇ।
ਹੂੰ ਹੂੰ
ਸਾਨੂੰ ਤਾਂ ਸਰਪੰਚ ਦਾ ਵਿਆਹ ਨਹੀਂ ਅਟੈਂਡ ਕਰਨ ਨੂੰ ਕਈ ਵਾਰੀ ਨਸੀਬ ਹੁੰਦਾ ਗਾ।
ਵਾਹ ਜੀ ਵਾਹ ਵਾਹ, ਖੁਸ਼ੀ ਆ।
ਇਸ ਗੱਲ ਦੀ ਖੁਸ਼ੀ ਬਹੁਤ ਹੈ ਸਾਨੂੰ।
ਕੀ ਕਹੋਗੇ ਤੁਸੀਂ ਜੋ ਇਹਨਾਂ ਦੀ ਗੱਲ ਨਾਲ ਸਹਿਮਤ ਹੋ?
ਹਾਂਜੀ, ਇਹ ਗੱਲ ਤਾਂ ਇਹਨਾਂ ਦੀ ਠੀਕ ਆ, ਸਹਿਮਤ ਆ ਇਹਨਾਂ ਦੀ, ਭਾਵੇਂ ਅਸੀਂ ਆਮ ਦੂਜੀ ਪਾਰਟੀ ਆ, ਪਰ ਇਹ ਗੱਲ ਇਹਨਾਂ ਦੀ ਠੀਕ ਆ, ਆਮ ਬੰਦਾ, ਹਾਂ, ਪਰ ਇਹਨਾਂ ਨੂੰ ਪਿੰਡਾਂ ਦੇ ਕੰਮ ਜ਼ਰੂਰ ਕਰਨੇ ਚਾਹੀਦੇ ਆ।
ਹਾਂ ਹਾਂ, ਵੀ ਆਮ ਬੰਦਾ ਆਉਣ ਲੱਗ ਗਿਆ। ਲਓ ਵੀ ਜ਼ਰੂਰ ਜ਼ਰੂਰ ਕਰਨੇ ਚਾਹੀਦੇ ਆ। ਇਹ ਇਹ ਗੱਲ ਇੱਕ ਖਾਸ ਹੋਈ ਹੈ, ਕਹਿੰਦੇ ਵੀ ਪਹਿਲਾਂ ਸਿਆਸੀ ਹੁੰਦਾ ਸੀ ਤੇ ਉੱਥੇ ਸਿਕਿਉਰਿਟੀ ਹੁੰਦੀ ਸੀ, ਪੁੱਛ ਕਰਤੀ ਪ੍ਰਤੀਤ ਬਾਹਲੀ ਹੁੰਦੀ ਸੀ, ਵੜਨ ਨਹੀਂ ਦਿੱਤਾ ਜਾਂਦਾ ਸੀ, ਹੈਂ, ਸਿਕਿਉਰਟੀਆਂ ਘੇਰ ਲੈਂਦੀਆਂ ਸੀ। ਇਹ ਕਹਿੰਦੇ ਵੀ ਅਸੀਂ ਤਾਂ ਇੰਨੇ ਹੀ ਬਹੁਤ ਖੁਸ਼ ਨਸੀਬ ਹਾਂ ਜਿਹੜਾ ਆਮ ਬੰਦਾ ਇਹਨਾਂ ਦੇ ਵਿਆਹ 'ਚ ਸ਼ਾਮਲ ਹੋ ਗਿਆ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕੁਛ ਨਹੀਂ, ਕੋਈ ਗੱਲਬਾਤ ਨਹੀਂ, ਖਾਣਾ ਪੀਣਾ ਇੱਕ ਥਾਂ ਤੇ ਟੈਂਟ ਲੱਗਿਆ, ਕੋਈ ਵਿਤਕਰਾ ਨਹੀਂ, ਕੁਛ ਨਹੀਂ ਹੋਇਆ। ਕਿਉਂ ਇਸ ਗੱਲੋਂ ਖੁਸ਼ ਨਸੀਬ ਆ। ਤੁਸੀਂ ਕੀ ਕਹੋ, ਖੁਸ਼ ਹੋ ਇਸ ਗੱਲ ਤੋਂ? ਤੁਹਾਡੀ ਵੇਖੋ ਸਲਾਹਤਾ ਕਰ ਰਹੇ ਆ ਬੰਦੇ।
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ।
ਜੀ
ਆਪਾਂ ਬੰਦੇ ਸਾਰੇ ਆਮ ਬੰਦੇ ਸੱਦੇ ਆ ਜੀ, ਕੋਈ ਤਕੜਾ ਬੰਦਾ ਨਹੀਂ, ਕੋਈ ਵਧੀਆ ਸਾਡੀ ਪਾਰਟੀ ਵਧੀਆ ਬੰਦੇ ਸੱਦੇ ਵਿਆਹ 'ਤੇ।
ਜੀ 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 ਹੂੰ
ਦੇਖੋ ਜੀ, ਸਾਡੀ ਪਾਰਟੀ ਆਮ ਪਾਰਟੀ ਵਧੀਆ, ਸਾਨੂੰ ਕੋਈ ਕਿਸੇ ਨਾਲ
ਵਿਤਕਰਾ ਨਹੀਂ। ਹੂੰ
ਵਿਤਕਰਾ ਨਹੀਂ ਗਾ, ਕੋਈ ਵੀ ਕੋਈ ਜਾਤ ਪਾਤ ਦਾ ਸਾਨੂੰ ਕੋਈ ਨਹੀਂ, ਕੋਈ ਊਚ ਨੀਚ ਨਹੀਂ, ਅਸੀਂ ਸਭ ਨੂੰ ਬਰਾਬਰ ਇੱਕ ਰੱਖਿਆ ਜੀ ਬਸ।
ਹੂੰ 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 ਜੀ ਜੀ, ਤੁਸੀਂ ਕਹੋਗੇ ਜੀ?
ਹਾਂਜੀ।
ਦੇਖੋ, ਬਿਲਕੁਲ ਸਹੀ ਗੱਲ ਆ ਹਨਾ ਇਹਨਾਂ ਦੀ, ਕਿਉਂਕਿ ਦੇਖੋ ਆਮ ਜਨਤਾ ਨੇ ਸਾਨੂੰ ਇੱਥੋਂ ਤੱਕ ਲੈ ਆਂਦਾ।
ਹੂੰ ਹੂੰ
ਜਿਹੜੀ ਆਮ ਜਨਤਾ ਸੀ ਉਹਨਾਂ ਨੇ ਸਾਨੂੰ ਮਤਲਬ ਇੱਥੋਂ ਤੱਕ ਲੈ ਕੇ ਆਂਦਾ, ਇਹ ਉੱਚੇ ਉੱਚੇ ਅਹੁਦੇ ਦਿੱਤੇ ਆ।
ਹੂੰ
ਅਤੇ ਅਸੀਂ ਉਹਨਾਂ ਨੂੰ ਬੁਲਾਉਣ ਦਾ ਸਾਡਾ ਪਰਪਸ ਦੇਖੋ ਇਹੀ ਹੈ ਕਿ ਆਮ ਲੋਕਾਂ ਨੂੰ ਬੁਲਾਇਆ ਜਾਵੇ ਖਾਸ ਬਣਾ ਕੇ।
ਹੂੰ ਹੂੰ ਬ
ਅਸੀਂ ਆਮ ਜਨਤਾ ਨੂੰ ਸੱਦਿਆ, ਲੇਕਿਨ ਉਹਨਾਂ ਨੂੰ ਖਾਸ ਬਣਾ ਕੇ ਰੱਖਿਆ।
ਖਾਸ ਬਣਾ ਕੇ।
ਅਸੀਂ ਇੱਦਾਂ ਨਹੀਂ ਹੈਗਾ ਕਿ ਵੀ ਆਈ ਪੀ ਦੇ ਟੈਗ ਲੱਗੇ ਆ, ਉਹਨਾਂ ਨੂੰ ਬਾਹਰੋਂ ਮੋੜਤਾ, ਜਾਂ ਸਾਡੇ ਬੋਡੀਗਾਰਡਸ ਵੀ ਖੜ੍ਹੇ ਆ। ਵੇਖੋ, ਤੁਸੀਂ ਵੀ ਕਦੋਂ ਦੀ ਗੱਲ ਕਰ ਰਹੇ ਹੋ ਨਾ, ਕਿਸੇ ਨੂੰ ਧੱਕਾ ਮਾਰਨੀ, ਕੋਈ ਧੱਕਾ ਮੁੱਕੀ ਨਹੀਂ ਹੈਗੀ, ਕੋਈ ਵੀ ਆਈ ਪੀ ਕੋਟਾ ਨਹੀਂ ਹੈਗਾ।
ਹੂੰ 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 ਹੂੰ
ਜਿੱਥੇ ਅਸੀਂ ਖਾ ਰਹੇ ਹਾਂ, ਉੱਥੇ ਜਿਹੜੀ ਵੀ ਜਨਤਾ ਆਈ ਹੈ, ਸਾਰੇ ਉੱਥੇ ਬੈਠ ਕੇ ਹੀ ਖਾ ਰਹੇ ਨੇ। ਸਾਡੇ ਵਿੱਚ ਇੱਦਾਂ ਦਾ ਕੁਛ ਨਹੀਂ, ਊਚ ਨੀਚ ਜਾਤ ਪਾਤ ਉਹ ਵਾਲੀ ਗੱਲ ਨਹੀਂ ਹੈਗੀ। ਬਾਕੀ ਕੰਮ ਵੀ ਦੇਖੋ ਹੌਲੀ ਹੌਲੀ ਹੋ ਰਹੇ ਨੇ, ਜਿਵੇਂ ਜਿਵੇਂ ਸਾਡੇ ਤੱਕ ਗੱਲਾਂ ਆ ਰਹੀਆਂ ਨੇ, ਮੁੱਦੇ ਆ ਰਹੇ ਨੇ, ਉਵੇਂ ਉਵੇਂ ਕੰਮ ਕਰ ਰਹੇ ਹਾਂ।
ਹੂੰ
ਬਾਕੀ ਥੋੜ੍ਹਾ ਟਾਈਮ ਲੱਗੂਗਾ।
ਲਓ ਜੀ, ਲੱਗੂਗਾ ਲੱਗੂਗਾ ਟਾਈਮ ਵੀ। ਉਹ ਕਹਿੰਦੇ ਅਸੀਂ ਤਾਂ ਸਿਰਫ ਆਮ ਬੰਦੇ ਨੂੰ ਖਾਸ ਬਣਾ ਕੇ ਸੱਦਿਆ। ਤੇ ਮੈਂ ਥੋੜੀ ਜਿਹੀ ਗੱਲ ਗਨਮੈਨਾਂ ਵੀ ਕਰੂੰਗਾ, ਪਹਿਲਾਂ ਵਾਲੀਆਂ ਪਾਰਟੀਆਂ ਨਾਲ ਵੀ ਇਹ ਰਹੇ ਆ, ਵੀ ਹੁਣ ਇਹਨਾਂ ਨੂੰ ਸੌਖਾ ਲੱਗਦਾ, ਕੁਛ ਵਧੀਆ ਲੱਗ ਰਿਹਾ ਵੀ ਇਹ ਇੱਕ ਆਮ ਤਰ੍ਹਾਂ ਵਿਚਰ ਰਹੇ ਆ ਹਨਾ, ਤੇ ਵੀ ਪਹਿਲਾਂ ਵਾਲੀਆਂ ਪਾਰਟੀਆਂ ਥੋੜਾ ਬਹੁਤਾ ਤਾਂ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਹੁਣ ਕਿਵੇਂ ਲੱਗ ਰਿਹਾ ਹੁਣ ਤੁਸੀਂ ਵੇਖੋ ਨਾਲ ਰਹੇ ਹੋ ਇਹਨਾਂ ਦੇ ਚੌਵੀ ਘੰਟੇ, ਜਾਂ ਜਿਹੜਾ ਵਿਆਹ ਦਾ ਟਰੀਟਮੈਂਟ, ਜਾਂ ਤੁਸੀਂ ਵੀ ਗੱਲ ਸੁਣ ਰਹੇ ਹੋ, ਅਸੀਂ ਇੰਨੀ ਗੱਲਬਾਤ ਕੀਤੀ ਆ, ਸਹੀ ਹੈ ਇਹ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ, ਸਹੀ ਹੋ ਰਿਹਾ ਜੀ, ਆਮ ਪਰਿਵਾਰ ਵਾਂਗੂ ਹੀ ਹੈ ਜੀ।
ਸਹੀ ਹੋ ਰਿਹਾ ਜੀ? ਜੀ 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 ਵਾਹ ਜੀ ਵਾਹ, ਖੁਸ਼ੀ ਖੁਸ਼ੀ ਦੱਸਦੀ ਹੈ ਗਨਮੈਨ ਦੇ ਚਿਹਰੇ ਦੀ ਬਈ, ਬਾਗੋ ਬਾਗ ਆ।
ਅਸੀਂ ਤਾਂ ਘਰੇ ਵੀ ਰਹਿੰਦੇ ਹਾਂ ਨਾਲ ਸਾਹਿਬ ਦੇ, ਬਸ ਐਂ ਹੀ ਰਹਿੰਦੇ ਹਾਂ ਜੀ ਆਮ
ਮੈਂ ਕਹਿੰਦਾ ਮਾਹੌਲ ਪੂਰਾ ਬਣਿਆ ਹੋਇਆ, ਵਾਕਾ ਵਾਕਈ ਚਾਹੀਦਾ ਵੀ ਇਹ ਆ। ਇਨ ਇਸ ਇਹ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣਾ, ਜਿਹੜੀ ਇਹ ਨਵੀਂ ਆਈ ਹੈ ਨਾ, ਇਹਨਾਂ ਨੇ ਨਵਿਆਂ ਨੇ ਇਹ ਚੀਜ਼ ਤਾਂ ਜ਼ਰੂਰ ਦੱਸਤੀ ਆਮ ਲੋਕਾਂ ਨੂੰ ਵੀ ਜਿਹੜੇ ਲੀਡਰ ਹੁੰਦੇ ਆ ਉਹਨਾਂ ਦੀ ਕੋਈ ਆਪਦੀ ਤਾਕਤ ਨਹੀਂ ਹੁੰਦੀ, ਤਾਕਤ ਹੁੰਦੀ ਆ ਆਮ ਜਨਤਾ।
ਸਾਨੂੰ ਜੀ ਇਹੀ ਤਾਂ ਚਾਅ ਚੜਿਆ ਵਾ, ਸਾਨੂੰ ਇਹੀ ਚਾਅ
ਜੀ ਇਹਨੂੰ ਬਾਹਲਾ ਚਾਅ ਚੜਿਆ ਥੋੜਾ ਜਿਹਾ, ਮੈਨੂੰ ਤਾਂ ਗੱਲ ਹੀ ਨਹੀਂ ਕਰਨ ਦਿੰਦਾ ਅੱਜ। ਹਾਂ, ਕੀ ਚਾਅ ਚੜਿਆ?
ਸਾਨੂੰ ਇਹੀ ਚਾਅ ਚੜਿਆ ਕਿ ਮੈਨੂੰ ਤਾਂ ਪਿੰਡ 'ਚ ਛੜਾ ਸਮਝ ਕੇ ਨਾ ਕੋਈ ਵਿਆਹ ਤੇ ਸਾਦਾ ਹੀ ਨਹੀਂ ਸੀ, ਭੋਗ ਤੇ ਨਹੀਂ ਸਾਦਾ ਸੀ।
ਆਏ ਹਾਏ, ਭੋਗ ਤੇ ਵੀ ਨਹੀਂ ਸਾਦਾ ਸੀ। ਹਾਏ ਹਾਏ, ਜੀ ਜੀ,
ਤੇ ਵੀ ਅੱਜ ਮੈਨੂੰ ਇੰਨਾ ਚਾਅ ਚੜਿਆ ਕਿ ਐਮਐਲਏ ਦੇ ਵਿਆਹ 'ਚ ਫਿਰਦਾ ਮੈਂ, ਇਹ ਖੁਸ਼ੀਆਂ ਹੀ ਨਹੀਂ ਝੱਲੀਆਂ ਹੀ ਨਹੀਂ ਜਾਂਦੀਆਂ ਜੀ।
ਹਾਂ, ਵਾਹ ਵਾਹ, ਲੈ ਵੀ, ਆਏ ਹਾਏ, ਲੈ ਵੀ ਰੋਕਿਆ, ਰੋਕ ਰਹੇ ਐਮਐਲਏ ਸਾਹਿਬ ਥੋੜੇ ਜ਼ਿਆਦਾ ਵੀ ਜ਼ਿਆਦਾ ਹੋਇਆ ਪਿਆ ਧਰਮਣਾ, ਤੁਸੀਂ ਦੇਖ ਰਹੇ ਹੋ। ਤੁਸੀਂ ਵੇਖੋ ਯਾਰ ਕਿੰਨਾ ਚਾਅ ਇਹ ਬੰਦੇ ਨੂੰ ਚੜਿਆ ਪਿਆ, ਕਹਿੰਦਾ ਮੈਨੂੰ ਤਾਂ ਕਿਸੇ ਨੇ ਭੋਗ ਤੇ ਨਹੀਂ ਸੱਦਿਆ ਸੀਗਾ ਤੇ ਅੱਜ ਅੱਜ ਦੇਖੋ ਵੇਖੋ ਗਨਮੈਨ ਰੋਕ ਰਿਹਾ ਯਾਰ, ਖੁਸ਼ੀ ਸਾਂਭੀ ਨਹੀਂ ਜਾਂਦੀ ਬੰਦੇ ਤੋਂ ਵੀ। ਕਿਆ ਬਾਤ ਆ, ਹੋਣਾ ਚਾਹੀਦਾ ਇਦਾਂ ਦਾ ਪਰਪਜ, ਜਮਾ ਸੈੱਟ ਆ, ਸਾਰੀ ਕਹਾਣੀ ਸੈੱਟ ਆ। ਹੁਣ ਤੁਸੀਂ ਸਾਰੇ ਖੁਸ਼ ਹੋ ਇੱਥੇ ਆ ਕੇ?
ਹਾਂਜੀ ਹਾਂਜੀ, ਫੁੱਲ ਹੋ
ਜਮਾ ਬਾਗੋ ਬਾਗਾਂ ਜੀ।
ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ।
ਜੀ
ਸਾਨੂੰ ਹੁਣ ਪਤਾ ਲੱਗਣ ਲੱਗ ਗਿਆ ਵੀ ਰਾਜਨੀਤੀ ਕੀ ਹੁੰਦੀ ਹੈ।
ਜੀ ਕੀ
ਬਿਨਾਂ ਪੀਤੀ ਤੋਂ ਚੜੀ ਪਈ ਹੈ ਜੀ, ਆ ਜਮਾ ਵੈਸ਼ਨੂੰ ਗਿਆ ਤੇ ਸ਼ਰਾਬੀ ਹੋਏ ਪਏ ਆ।
ਲੈ ਇਹ ਬੰਦਾ ਥੋੜਾ ਜ਼ਿਆਦਾ ਜੀ, ਉਹ ਵੇਖੋ ਜੀ, ਨਹੀਂ ਵੇਖੋ ਵੇਖੋ ਵੀ ਚਾਹ ਬਿਨਾਂ ਪੀਤੀ ਤੋਂ ਕਹਿੰਦਾ ਮੈਂ ਸ਼ਰਾਬੀ। ਅੱਛਾ, ਜਾਂਦੇ ਜਾਂਦੇ ਹੁਣ ਤੁਸੀਂ ਜਿਹੜਾ ਹੈਗਾ ਕੀ ਕਹਿਣਾ ਕੀ ਚਾਹੁੰਦੇ ਆ ਦਰਸ਼ਕਾਂ ਨੂੰ, ਕਿਉਂਕਿ ਵੇਖੋ ਜਾਂ ਜਿਹੜੀਆਂ ਗੱਲਾਂ ਬਹੁਤ ਹੁੰਦੀਆਂ ਸੋਸ਼ਲ ਮੀਡੀਆ ਤੇ, ਲਓ ਜੀ ਕੰਮ ਨਹੀਂ ਵਿਆਹ, ਕੰਮ ਨਹੀਂ ਵਿਆਹ, ਹਨਾ, ਇਹ ਇਹ ਤਰੀਕੇ ਨਾਲ ਜਿਹੜਾ ਲੋਕ ਕਰ ਰਹੇ ਆ।
ਹਾਂਜੀ ਅਸੀਂ ਉਹਨਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਹਾਂ ਠੀਕ ਹੈ ਜੀ, ਵਿਆਹ ਵੀ ਕਰਾਉਣੇ ਚਾਹੀਦੇ ਆ, ਸਮਾਜ ਅੱਗੇ ਆਪਣਾ ਵਧੂਗਾ, ਰੰਗਲਾ ਬਣੂਗਾ, ਠੀਕ ਹੈ, ਸਭ ਕੁਛ ਹੋਊਗਾ, ਕੰਮਕਾਰ ਵੀ ਹੋਣਗੇ।
ਹੂੰ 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 ਹੂੰ
ਇਸ ਤਰ੍ਹਾਂ ਨਹੀਂ ਮੈਂ ਕਹਿੰਦੇ ਵੀ ਕੰਮਕਾਰ ਨਹੀਂ ਹੋਣੇ, ਕੰਮਕਾਰ ਵੀ ਹੋਊਗਾ, ਸਭ ਕੁਛ ਹੋਊਗਾ।
ਹੂੰ ਹੂੰ
ਅਤੇ ਸਾਰਿਆਂ ਨੂੰ ਇਨਵਾਈਟ ਜੀ ਆਇਆਂ ਨੂੰ ਕਹਿੰਦੇ ਹਾਂ ਜੀ।
ਕਹਿੰਦੇ ਆ
ਅਤੇ ਨਾਸ਼ਤਾ ਲੱਗਿਆ ਪਿਆ, ਖਾ ਪੀ ਕੇ ਜਾਓ ਸਰ, ਤੁਸੀਂ ਵੀ ਖਾ ਕੇ ਜਾਓ ਜੀ।
ਨਹੀਂ ਮੈਂ ਤਾਂ ਖਾ ਕੇ ਜਾਊਂਗਾ, ਡਰੋ ਨਾ।
ਹਾਂਜੀ ਹਾਂ, ਹਾਂਜੀ ਹਾਂਜੀ।
ਜੀ ਜੀ ਜੀ, ਹਾਂਜੀ, ਤੁਸੀਂ ਕੀ ਕਹੋਗੇ ਮੈਡਮ?
ਬਸ ਇਹੀ ਕਵਾਂਗੇ, ਦੇਖੋ ਹੌਲੀ ਹੌਲੀ ਕੰਮ ਹੋ ਰਿਹਾ, ਵਿਆਹ ਦਾ ਵੀ ਇੱਕ ਟਾਈਮ ਹੁੰਦਾ ਨਾ, ਹਰ ਇੱਕ ਕੰਮ ਦਾ ਇੱਕ ਸੀਜ਼ਨ।
ਹੂੰ ਹੂੰ ਟਾਈਮ ਬਿਲਕੁਲ।
ਹਾਂ, ਹੁਣ ਸਾਲ ਚਲੋ ਸਰਕਾਰ ਬਣੀ ਨੂੰ ਹੋ ਗਿਆ ਅਤੇ ਥੋੜ੍ਹਾ ਇੱਕ ਦੋ ਤਿੰਨ ਸਾਲ ਹੋਰ ਲੱਗ ਜਾਣੇ ਆ, ਕੰਮ ਅਸੀਂ ਕਰਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਹੂੰ ਹੂੰ ਹੂੰ
ਪਰ ਨਾਲ ਨਾਲ ਆਪਦਾ ਦੇਖੋ ਗ੍ਰਸਤੀ ਜੀਵਨ ਵਸਾਉਣ ਦਾ ਹਰ ਇੱਕ ਨੂੰ ਹੱਕ ਹੈ। ਇਹ ਨਹੀਂ ਹੈਗਾ ਕਿ ਇੱਧਰ ਪਾਰਟੀ ਦੇ ਵਿੱਚ ਜੁਆਇਨ ਕਰਕੇ ਹੀ ਸਾਰੇ ਵਿਆਹ ਕਰਵਾ ਰਹੇ, ਵਿਆਹ ਤਾਂ ਪਹਿਲਾਂ ਵੀ ਹੁੰਦੇ ਸੀ।
ਹੂੰ ਹੂੰ
ਬਸ ਸਹੀ ਹੈ, ਥੋੜ੍ਹਾ ਜ਼ਿਆਦਾ ਪੰਚ ਕੱਸਿਆ ਜਾ ਰਿਹਾ ਹੈਗਾ ਅਤੇ ਹੌਲੀ ਹੌਲੀ ਵਿਆਹ ਦੇ ਨਾਲ ਨਾਲ ਪਰਿਵਾਰ ਵੀ ਵਸਾਉਣਾ ਔਰ ਕੰਮ ਵੀ ਕਰਨੇ ਆ।
ਹੂੰ
ਜਿ ਜਿਹੜੇ ਲੋਕਾਂ ਨੂੰ ਸਾਡੇ ਤੋਂ ਉਮੀਦਾਂ ਨੇ, ਅਸੀਂ ਉਹਨਾਂ ਉਮੀਦਾਂ 'ਤੇ ਵੀ ਖਰੇ ਉਤਰਾਂਗੇ, ਇੱਦਾਂ ਦੀ ਗੱਲ ਨਹੀਂ।
ਹੂੰ ਲਓ ਲਓ ਵੇਖੋ ਜੀ, ਇਹ ਮਾਹੌਲ ਆ ਜਿਹੜਾ ਇੱਥੇ ਤੁਹਾਨੂੰ ਅੱਜ ਦਿਖਾਇਆ ਵੀ ਕਿਸ ਤਰੀਕੇ ਨਾਲ ਵਿਆਹ ਹੋਇਆ। ਇਹ ਜਿਹੜਾ ਛੜਿਆਂ ਦਾ, ਇਹਨਾਂ ਦਾ ਵੀ ਘਰ ਆਉਣ ਵਾਲੇ ਟਾਈਮ ਦੇ ਵਿੱਚ ਵਸ ਜਾਊਗਾ, ਅਸੀਂ ਵੀ ਇਹ ਕਾਮਨਾ ਕਰਦੇ ਹਾਂ। ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਣੀ ਚਾਹਣਾ ਕਿ ਲਾਸਟ ਵਾਲਾ ਸੀਨ ਆ ਜਿਹੜਾ ਵੇਖਣਾ ਤੁਸੀਂ, ਉਹ ਮਿਸ ਨਾ ਕਰਿਓ ਉਹ ਸੀਨ ਵੀ।
ਅੱਛਾ ਪੱਤਰਕਾਰ
ਹਾਂ, ਇੱਕ ਮਿੰਟ ਗੱਲ ਸੁਣ ਲਗੇ ਜੀ।
ਤੁਸੀਂ ਸੱਚੀ ਕੁਆਰੇ ਹੋ? ਮੇਰੀ ਛੋਟੀ ਭੈਣ ਬੜੀ ਸੋਹਣੀ ਹੈ।
ਉਹ ਨਹੀਂ ਨਹੀਂ, ਅਸੀਂ ਕੁਆਰੇ ਨਹੀਂ, ਨਹੀਂ ਜੀ, ਅਸੀਂ ਅਸੀਂ ਸਾਡਾ ਇਹੋ ਜਿਹਾ ਕੋਈ ਨਹੀਂ, ਮੈਂ ਔਨ ਕੈਮਰਾ ਤੁਹਾਨੂੰ ਦੱਸ ਦੇਣਾ, ਅਸੀਂ ਕੋਈ ਕੁਆਰੇ ਨਹੀਂ। ਤੁਸੀਂ ਇਹ ਬਸ ਇੰਨਾ ਆ ਆ ਬੰਦੇ ਦਾ ਖਿਆਲ ਰੱਖੋ, ਜੇ ਤੁਹਾਨੂੰ ਦੀਨਾ ਘੁੰਡ ਚੱਕ ਕੇ ਮੜਾਏ ਵੇਖ ਲਓ ਸੰਤਰੀ ਚਾਦਰੇ ਵਾਲੇ ਦਾ, ਇਹਨੇ ਜ਼ਿਆਦਾ ਚਾਅ।
ਵੇਖੋ, ਤੁਸੀਂ ਕਿਹਾ ਵੀ ਅਸੀਂ ਭਰਜਾਈ ਬਣਨਾ, ਇਹ ਬੰਦੇ ਦੀ ਤਾਂ ਪੱਕੀ ਭਰਜਾਈ ਤੁਹਾਨੂੰ ਬਣਨਾ ਪੈਣਾ। ਕਿਉਂ ਐਮਐਲਏ ਸਾਹਿਬ, ਇਹ ਤੁਹਾਡਾ ਖਾਸ ਲੱਗਦਾ ਮੈਨੂੰ।
ਇਹ ਖਾਸ ਹੈ ਜੀ ਮੇਰਾ, ਇਹ ਜਮਾਂ ਖਾਸ ਬੰਦਾ ਜੀ ਮੇਰਾ।
ਖਾਸ ਆ ਜੀ। ਇਕੱਠੇ ਇਕੱਠੇ ਪੜ੍ਹੇ ਪੁੜੇ ਹੋ?
ਇਕੱਠੇ ਪੜ੍ਹੇ ਆ, ਬਸ ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਵਰਕਿੰਗ ਬਹੁਤ ਕੀਤੀ ਜੀ, ਬਹੁਤ ਭੱਜੇ ਨੱਸੇ ਅਤੇ ਇਹਨਾਂ ਦੇ ਕਰਕੇ ਇਹਨਾਂ ਦਾ ਕੰਮ ਪੱਕਾ, ਬਾਕੀਆਂ ਦਾ ਕੰਮ ਤਾਂ ਪੱਕਾ ਹੀ ਸੌ ਪਰਸੈਂਟ ਆ, ਪਰ ਇਹਨਾਂ ਦਾ ਸਾਰਿਆਂ ਨਾਲੋਂ ਪਹਿਲਾਂ ਹੀ ਇਹਨਾਂ ਦਾ ਪੱਕਾ ਹੈ ਜੀ।
ਜੀ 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 ਵੋਟਾਂ ਪਾਈਆਂ। ਜੀ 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 ਹਾਂ ਹਾਂ ਇਹਦਾ ਪੱਕਾ। ਉਹ ਲੈ ਵੀ ਮਿੱਤਰੋ, ਜਿਹੜਾ ਪਾਲ ਜੀ ਪਾਰਟੀ 'ਚ ਮਿਹਨਤ ਕਰਦਾ ਨਾ ਬੰਦਾ, ਉਹਨੂੰ ਅਹੁਦੇ ਮਿਲਦੇ ਬਹੁਤ ਵੇਖਿਆ ਕਿਤੇ ਪ੍ਰਧਾਨਗੀ, ਚੇਅਰਮੈਨੀ, ਤੇ ਆਹ ਬੰਦਾ ਜਿਹਨੇ ਆਪਦੀ ਪਾਰਟੀ 'ਚ ਕੰਮ ਕੀਤਾ ਤੇ ਬੰਦੇ ਨੂੰ ਵਹੁਟੀ ਨਾਲ ਸਨਮਾਨਿਤ ਕੀਤਾ ਜਾਣਾ ਅਗਲੇ ਮਹੀਨੇ।
ਪਹਿਲ ਉਹਦੀ ਹੋ ਗਈ।
ਵੇਖੋ ਕਿਆ ਬਾਤ ਆ, ਕਿੰਨੀ ਖੁਸ਼ੀ ਆ। ਅਗਲੇ ਮਹੀਨੇ ਨੂੰ ਵਹੁਟੀ ਦੇ ਨਾਲ ਸਨਮਾਨਿਤ ਕੀਤਾ ਜਾਊਗਾ ਇਸ ਬੰਦੇ ਨੂੰ। ਆਹ ਬੰਦੇ ਨੂੰ ਤੁਸੀਂ ਦੇਖ ਸਕਦੇ ਹੋ, ਇਸ ਬੰਦੇ ਨੂੰ, ਆਹ ਛੜੇ ਨੂੰ ਸਨਮਾਨਿਤ ਕਰਨਾ ਇਸ ਪਾਰਟੀ ਨੇ ਅਗਲੀ ਵਾਰ ਵਹੁਟੀ ਦੇ ਨਾਲ। ਤੇ ਜੁੜੇ ਰਹੋ ਮੇਰੇ ਨਾਲ, ਪਰ ਅਖੀਰਲਾ ਸੀਨ ਆ ਜਿਹੜਾ ਉਹ ਵੇਖਣਾ ਮਿਸ ਨਾ ਕਰਿਓ। ਲਓ ਜੀ, ਇਹ ਤੁਹਾਨੂੰ ਜਿਹੜੀ ਇੱਥੇ ਸਾਰੀ ਮੁਲਾਕਾਤ ਆ ਵਿਆਹ ਦੇ ਵਿੱਚ ਆਪਾਂ ਦਿਖਾਈ ਆ, ਤੇ ਹੁਣ ਇੱਥੇ ਆਪਣਾ ਐਂਡ ਆ ਜੀ।
ਖੜ ਜਾ, ਮੈਨੂੰ ਐਮਐਲਏ ਨਾਲ ਗੱਲ ਕਰ ਲੈਣ।
ਹਜੇ ਇਹਦੀ ਗੱਲ ਰਹਿੰਦੀ ਆ।
ਇਹਨੂੰ ਜੀ ਇਹਨੂੰ ਜੀ ਸਰ, ਇਹਨੂੰ ਨਚਾਉਣਾ ਹੈ, ਇਹਨੂੰ ਪੱਤਰਕਾਰ ਨੂੰ ਆਪਾਂ ਨਚਾ ਕੇ ਘੱਲਣਾ।
ਉਹ ਨਹੀਂ ਨਹੀਂ, ਮੈਂ ਨਹੀਂ ਨੱਚਣਾ ਯਾਰ, ਮੈਂ ਓਏ
ਉਹ ਨਹੀਂ ਨੱਚਣਾ ਯਾਰ,
ਨੱਚ ਲਓ, ਨੱਚ ਲਓ, ਨੱਚ ਲਓ, ਅੱਜ ਖੁਸ਼ੀ ਦਾ ਦਿਨ ਆ, ਨੱਚ।
ਅਸੀਂ ਨੱਚ, ਉਹ ਨਹੀਂ, ਉਹ ਮੇਰੀ ਗੱਲ, ਮੇਰੀ ਇੱਕ ਮਿੰਟ, ਇੱਕ ਇੱਕ ਚਲੋ ਤੁਹਾਡੇ ਕਹਿਣ ਤੇ ਥੋੜਾ ਥੋੜਾ ਜੀ, ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ।
ਥੋੜਾ ਜਿਹਾ ਨੱਚ ਕੇ ਜਾਓ ਥੋੜਾ।
ਵੇਖੋ, ਸਾਡੀ ਜ਼ਿੰਮੇਵਾਰੀ ਹੁੰਦੀ ਹੈ ਨਾ, ਅਸੀਂ ਮੀਡੀਆ ਨੂੰ ਦਿਖਾਉਣਾ ਆ, ਸੌਰੀ, ਅਸੀਂ ਜਨਤਾ ਨੂੰ ਹਰ ਚੀਜ਼ ਵਿਖਾਉਣੀ ਹੁੰਦੀ ਹੈ, ਸਾਡਾ ਇੱਕ ਫਰਜ਼ ਹੁੰਦਾ, ਬੰਦੇ ਦੀ ਇੱਕ ਇਮੇਜ ਹੁੰਦੀ ਆ। ਪਰ ਹੁਣ ਜਿਵੇਂ ਇਹ ਵੀਰ ਆ ਤੁਹਾਡੇ ਨਾਲ, ਤੁਹਾਡੇ ਗਨਮੈਨ ਆ, ਇਹ ਵੀ ਇੱਕ ਆਮ ਇਨਸਾਨ, ਇਹਨਾਂ ਦੇ ਅੰਦਰ ਵੀ ਇੱਕ ਭਾਵਨਾਵਾਂ ਹੁੰਦੀਆਂ।
ਗਨਮੈਨ
ਸਾਰੀ ਦਿਹਾੜੀ ਇਹ ਬੱਝੇ ਰਹਿੰਦੇ ਆ, ਤੁਸੀਂ ਤਾਂ ਬਹਿ ਜਾਣਾ, ਇਹਨਾਂ ਨੇ ਖੜੇ ਰਹਿਣਾ ਹਨਾ।
ਬੱਝੇ ਰਹਿੰਦੇ ਹਾਂ,
ਪਰ ਇਹਨਾਂ ਨੂੰ ਵੀ ਅੱਜ ਮੈਂ ਤਾਂ ਤੁਹਾਨੂੰ ਇਹ ਕਹਿੰਦਾ ਵੀ ਹਾਂ, ਮੈਂ ਫੇਰ ਨੱਚ ਲੂੰਗਾ ਮਿੱਤਰਾ, ਵੀ ਇਹਨਾਂ ਨੂੰ ਵੀ ਇੰਜੋਏ ਕਰਨ ਦਿਓ ਥੋੜਾ ਜਿਹਾ।
ਨਚਾਉਣੇ ਆ ਫਿਰ।
ਇਹਨਾਂ ਨੂੰ ਕਰ ਲਓ, ਕਰ ਲਓ ਇੰਜੋਏ ਸਾਰੇ, ਤੁਸੀਂ ਵੀ ਖਾ
ਦੱਸੋ, ਇਹਨਾਂ ਨੂੰ ਆਗਿਆ ਦਿਓਗੇ?
ਨਹੀਂ, ਇਹ ਵੀ ਇਹ ਵੀ ਨੱਚਣਗੇ, ਇਹ ਤਾਂ ਕੋਈ
ਨੱਚੋ ਜੀ, ਤੁਸੀਂ
ਜੀ
ਗੱਲ ਨਹੀਂ।
ਵੀ ਨੱਚ ਕੇ ਜਾਓ।
ਦੇਖੋ, ਇਹ ਸਾਡੇ ਭੈਣ ਭਰਾਵਾਂ ਵਾਂਗੂ ਰਹਿੰਦੇ ਨੇ ਸਾਡੇ ਨਾਲ ਹਮੇਸ਼ਾ, ਵੀ ਅੱਜ ਇਹਨਾਂ ਕੋਲ ਵੀ ਮੌਕਾ ਹੈ, ਇਹ ਵੀ ਨੱਚਣ, ਅਸੀਂ ਤਾਂ ਹਾਂ।
ਜੀ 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 ਨੱਚਣਗੇ।
ਇਹ ਜ਼ਰੂਰ।
ਪਰ ਇੱਕ ਗੱਲ ਹੋਰ ਆ, ਮੈਂ ਤੁਹਾਨੂੰ ਤਾਂ ਕਹਿ ਰਿਹਾ, ਮੈਂ ਤਾਂ ਨਹੀਂ ਨੱਚਣਾ ਕਿਉਂਕਿ ਇੱਥੇ ਤੁਹਾਡੇ ਕਿਹੜਾ ਡੀਜੇ ਲਾਇਆ ਪਿਆ ਜੀ। ਆਪਾਂ ਇਹਨਾਂ ਦਾ ਚਾਅ ਪੂਰਾ ਕਰਤਾ, ਨੱਚ ਲਿਆ, ਵੀਰ ਵੀ ਗਨਮੈਨ ਨੱਚ ਲਿਆ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਤੁਹਾਡਾ ਜੀ।
Thank you.
Madam, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
Thank thank you, thank you.
ਜੀ ਸੋ ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ ਨਵਾਂ ਨਵਾਂ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਮਨੋਰੰਜਨ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।